ਅਹਿਮਦਗੜ੍ਹ ਤੋਂ ਟੈਂਟ ਕਰਾ ਆਂਦਾ, Pohir ਤੋਂ ਬੈਂਡ ਸਦਾ ਆਂਦਾ। ਇੱਕ ਅੱਧੀ ਬੱਸ ਦੀ ਯਾਦ ਦੱਸ ਜੇ।
ਬੱਸ ਦੀਆਂ ਯਾਦਾਂ ਤਾਂ ਬਹੁਤ ਨੇ, ਪਰ ਕੈਮਰੇ ਮੂਹਰੇ ਦੱਸਣ ਵਾਲੀਆਂ ਨਹੀਂ ਹੈਗੀਆਂ।
8 ਸਾਲਾਂ 'ਚ ਪੰਜ ਕਰੀਆਂ ਸੀ।
ਇਹ ਫਿਰ ਬ੍ਰੇਕਾਂ ਕਾਹਤੋਂ ਲੱਗੀਆਂ?
ਬਾਅਦ 'ਚ 6 ਮਹੀਨੇ ਜਾਂਦੇ ਹੁੰਦੇ ਸੀ, 6 ਮਹੀਨੇ ਹਟ ਜਾਂਦੇ।
ਸੀ ਦੀ ਇੱਕ ਲੱਤ ਬੋਰ ਦੇ ਵਿੱਚ ਕਰਤੀ।
ਅੱਛਾ ਜੀ।
ਜਦੋਂ ਅਧਿਆਪਕ ਆ ਕੇ ਬੈਠਣ ਲੱਗੇ, ਉਹ ਬੋਰ ਵਾਲੇ ਟੋਏ ਦੇ ਵਿੱਚ ਡਿੱਗੇ ਜਾ ਕੇ।
ਮੁੱਛਾਂ ਖੜੀਆਂ ਤੋਂ ਪਤਾ ਲੱਗ ਗਿਆ ਸੀ ਵੀ ਆਹ ਡਰਾਈਵਰ।
ਸਵੇਰੇ 4 ਵਜੇ ਚੱਲ ਪੈਂਦੇ ਸੀ, ਰਾਤ ਨੂੰ 11-12 ਵਜੇ ਦਾਰੂ ਪੀ ਕੇ ਸੌਂ ਜਾਂਦੇ ਸੀ।
ਮੈਂ ਹਾਲੇ ਬੀੜੀ ਪੀ ਲਈ, ਬੜੀ ਦਰੋੜੀ ਲਾਹੀ।
ਵਿਆਹ ਕਰਾਇਆ ਸੀ ਉਦੋਂ ਕਿੰਨਾ ਕੁ ਚਾਅ ਸੀ ਵਿਆਹ ਦਾ?
ਜਿਹਨੇ ਖਾ ਲਏ ਉਹ ਵੀ ਪਛਤਾਉਂਦਾ, ਜਿਹਨੇ ਨਹੀਂ ਖਾਧੇ ਉਹ ਵੀ ਪਛਤਾਉਂਦਾ।
ਮੈਂ ਕਿਹਾ ਜੀ 26 ਕੁ ਲੱਖ ਰੁਪਈਆ, ਤੇ ਉਹਨਾਂ ਨੇ ਬੈਂਕਾਂ ਦਾ ਕੁੰਡੇ ਕਾਂਡੇ ਲਾ ਤੇ ਵੀ ਲੁੱਟ ਦਾ ਮਾਲ ਆ ਗਿਆ।
ਤੁਹਾਡੇ ਤੋਂ ਸੁਣ ਕੇ ਜਾਊਂ ਟੁੱਟਕਾ, ਮੈਂ ਹੀ ਨਹੀਂ ਜਾਂਦਾ।
ਤੁਸੀਂ ਸਾਡੇ ਛਿੱਤਰ ਨਾ ਪਾ ਦਿਓ।
ਇੱਕ ਬਣਾ ਦੇ ਢੱਗ ਸਾਰਨੀ, ਇੱਕ ਬਣਾ ਦੇ ਤੀਰੋ, ਨੀਲੀ ਪਗੜੀ ਵਾਲਿਆ ਉਹ ਤੇਰਾ ਪਤਲਾ ਜਿਹਾ ਸਰੀਰ।
ਅਹਿਮਦਗੜ੍ਹ ਤੋਂ ਟੈਂਟ ਕਰਾ ਆਂਦਾ, Pohir ਤੋਂ ਬੈਂਡ ਸਦਾ ਆਂਦਾ। ਤੁਹਾਡੀ ਮੋਗੇ ਦੇ ਵੱਲ ਟੌਰ ਕੁੜੇ, ਸਾਡੀ ਕੌਂਕਿਆਂ ਦੇ ਵਿੱਚ ਸਰਦਾਰੀ ਹੈ। ਸਭ ਕਲੀਆਂ ਕੁਲੀਆਂ ਹੋ ਚੁੱਕੀਆਂ, ਸਾਡੇ ਵਿਆਹ ਦੀ ਫੁੱਲ ਤਿਆਰੀ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਕਮ ਸਿੰਘ ਅਹਿਮਦਗੜ੍ਹੀਆ, ਤੁਸੀਂ ਦੇਖ ਰਹੇ ਹੋ PTC News. ਅੱਜ ਤੁਸੀਂ ਇੱਕ ਸੋਚਦੇ ਹੋਵੋਗੇ ਕਿ ਮੈਂ ਵਿਆਹ ਦੀ ਗੱਲ ਕਿਉਂ ਕਰ ਰਿਹਾ, ਮੇਰਾ ਵਿਆਹ ਨਹੀਂ ਹੋ ਰਿਹਾ। ਅਸੀਂ ਉਸ ਪਿੰਡ ਦੀ ਗੱਲ ਕਰ ਰਹੇ ਹਾਂ ਜਿੱਥੇ ਜਿਹੜੇ ਪਿੰਡ ਦੇ ਵਿੱਚ ਵਿਆਹਾਂ ਦੇ ਉੱਤੇ ਰੌਣਕਾਂ ਲੱਗਦੀਆਂ ਨੇ। ਅਸੀਂ ਪਿੰਡ ਪਹੁੰਚੇ ਹਾਂ Pohir, ਅਹਿਮਦਗੜ੍ਹ ਦੇ ਕੋਲੇ ਪਿੰਡ Pohir ਆ। ਉਰੇ ਬੈਂਡ ਵਾਲੇ ਬਹੁਤ ਨੇ, ਉਰੇ ਮਲਵਈ ਗਿੱਧੇ ਵਾਲੇ ਬਹੁਤ ਨੇ, ਬੈਂਡ ਵਾਲੇ ਉਰੇ ਰੌਣਕ ਲਾਉਂਦੇ ਨੇ ਵਿਆਹ ਉੱਤੇ। ਆਓ ਇਸ ਪਿੰਡ ਦੇ ਬਜ਼ੁਰਗਾਂ ਨਾਲ ਗੱਲਬਾਤ ਕਰਦੇ ਹਾਂ, ਇਹਨਾਂ ਦੇ ਪਿੰਡ ਦਾ ਇਤਿਹਾਸ ਜਾਣਦੇ ਹਾਂ ਤੇ ਨਾਲ ਹੀ ਪੁੱਛਦੇ ਹਾਂ ਕਿ ਇੰਨੇ ਬੈਂਡ ਦੀਆਂ ਦੁਕਾਨਾਂ ਕਿਉਂ ਨੇ। ਆਓ ਚੱਲੀਏ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਹੋਰ ਅੰਕਲ ਜੀ ਕਿਵੇਂ ਹੋ?
ਬਹੁਤ ਵਧੀਆ, ਤੁਸੀਂ ਸੁਣਾਓ?
ਵਧੀਆ। ਸਿਹਤਾਂ ਕਿਵੇਂ ਨੇ?
ਬਹੁਤ ਵਧੀਆ।
ਡਿਊਟੀ ਤੋਂ ਰਿਟਾਇਰ ਹੋ ਗਏ, ਹੁਣ ਜ਼ਿੰਮੇਵਾਰੀ ਵਧੀਆ ਨੇ?
ਹਾਂ, ਬਹੁਤ ਵਧੀਆ। ਹੁਣ ਤਾਂ ਕੰਮ ਵੱਧ ਗਿਆ ਸਮਾਂ ਤੇ। ਹਾਂ,
ਹੁਣ ਤੇ ਪਹਿਲਾਂ ਦਾ ਫਰਕ ਦੱਸੋ।
ਪਹਿਲਾਂ ਡਿਊਟੀ ਸੀਗੀ ਪੂਰੀ ਟਾਈਮ ਦੀ, ਹੁਣ ਤਾਂ ਪਤਾ ਨਹੀਂ ਕਿੰਨੇ ਕੁ ਘੰਟੇ ਲੱਗ ਜਾਂਦੇ ਨੇ, ਹੁਣ ਤਾਂ ਡਿਊਟੀ ਤੋਂ ਓਵਰ ਹੀ ਚੱਲਦਾ ਕੰਮ।
ਜੀ ਠੀਕ ਹੈ ਜੀ,
ਹਾਂਜੀ ਹਾਂ, ਹੁਣ ਤਾਂ ਮਤਲਬ ਕਿ ਆਹ ਕਰ ਲਾ, ਉਹ ਕਰ ਲਾ, ਵਾਧੂ ਦੀਆਂ ਗੱਲਾਂ ਨੇਗੀਆਂ ਬਹੁਤ।
ਠੀਕ ਹੈ ਜੀ।
ਹਾਂਜੀ ਹਾਂਜੀ, ਐਕਸਟਰਾ ਕੰਮ ਹੋ ਗਿਆ।
ਇਹਨਾਂ ਬਾਰੇ ਦਰਸ਼ਕਾਂ ਨੂੰ ਦੱਸ ਦਈਏ, ਇਹ ਮਾਸਟਰ ਜਗਦੀਸ਼ ਸਿੰਘ ਜੀ ਨੇ। ਆਲੇ ਦੁਆਲੇ ਪਿੰਡ ਵਾਲੇ ਤਾਂ ਜਾਣਦੇ, ਸਾਰਾ ਪੰਜਾਬ ਹੁਣ ਜਾਣੂਗਾ ਇਹਨਾਂ ਨੂੰ। ਮਾਸਟਰ ਜੀ, ਕੋਈ ਸਕੂਲ ਟਾਈਮ ਦੀਆਂ ਯਾਦਾਂ ਦੱਸੋ।
ਸਕੂਲ ਟਾਈਮ 'ਚ ਜਦੋਂ ਅਸੀਂ ਇੱਥੇ ਪੜ੍ਹਦੇ ਸੀਗੇ,
ਜੀ।
ਪ੍ਰਾਇਮਰੀ ਸਕੂਲ ਸਾਡੇ ਪਿੰਡ ਹੀ ਆ Pohir, ਅਤੇ ਹਾਈ ਸਕੂਲ ਵੀ ਇੱਥੇ ਹੀ ਆ।
ਜੀ। ਜੀ।
ਮੇਰੇ ਕਲਾਸ ਫੈਲੋ ਬੈਠੇ ਨੇ ਮਲਕੀਤ ਸਿੰਘ, ਅਤੇ ਹੋਰ ਵੀ ਇੱਕ ਹੋਰ ਮਲਕੀਤ ਸਿੰਘ ਸੀਗੇ।
ਠੀਕ ਹੈ ਜੀ।
ਜਦੋਂ ਛੋਟੇ ਛੋਟੇ ਹੁੰਦੇ ਸੀ ਕਈ ਵਾਰੀ ਉਹਨਾਂ ਦੇ ਘਰੇ ਖੇਡਦੇ ਸੀ, ਮੁਰਗੀਆਂ ਰੱਖੀਆਂ ਹੁੰਦੀਆਂ ਸੀਗੀਆਂ, ਅਤੇ ਮੁਰਗੀ ਕਿਤੇ ਆਂਡਾ ਦੇਣ ਲੱਗੀ, ਸਾਨੂੰ ਪਤਾ ਨਹੀਂ ਸੀਗਾ।
ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਦੇਖਿਆ ਉਹ ਥੋੜ੍ਹੀ ਜਿਹੀ ਹਿਲਦੀ ਜਿਹੀ ਸੀ। ਮੈਂ ਨੱਠ ਕੇ ਮਲਕੀਤ ਨੂੰ ਕਿਹਾ, ਮਲਕੀਤ ਆਈਂ ਨੱਠ ਕੇ ਓਏ, ਮੁਰਗੀ ਸੂੰਦੀ ਆ ਫਟਾਫਟ। ਸੋ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਉਦੋਂ ਚੱਲਦੀਆਂ ਰਹਿੰਦੀਆਂ ਸੀਗੀਆਂ।
ਠੀਕ ਠੀਕ ਹੈ। ਤੁਸੀਂ ਸ਼ਰਾਰਤਾਂ ਕਿਵੇਂ ਦੀਆਂ ਕਰਦੇ ਜਦੋਂ ਤੁਸੀਂ ਹੁਣ ਬੱਚਿਆਂ ਨੂੰ ਪੜ੍ਹਾਉਂਦੇ, ਉਹ ਬੱਚੇ ਕਿਵੇਂ ਦੀ ਸ਼ਰਾਰਤਾਂ ਕਰਦੇ, ਉਹਨਾਂ 'ਚ ਕੀ ਡਿਫਰੈਂਸ ਸੀ?
ਸਾਡੇ ਵਾਲੀਆਂ ਸ਼ਰਾਰਤਾਂ ਹੋਰ ਹੁੰਦੀਆਂ ਸੀਗੀਆਂ, ਜਿਵੇਂ ਪੜ੍ਹਦੇ ਪੜ੍ਹਦੇ ਪ੍ਰਾਇਮਰੀ ਦੀ ਮੈਂ ਦੱਸਦਾ ਤੁਹਾਨੂੰ ਗੱਲ, ਸਿਆਹੀ ਪਕਾਉਂਦੇ ਹੁੰਦੇ ਸੀ ਦਵਾਤ ਦੇ ਵਿੱਚ ਪਾ ਕੇ ਉਹਨੂੰ ਹਿਲਾਉਂਦੇ ਸੀ ਬਹੁਤ ਚਿਰ।
ਜੀ ਜੀ। ਜੀ। ਜੀ।
ਹਿਲਾਉਣ ਤੋਂ ਬਾਅਦ ਉਹ 'ਚੋਂ ਜਦੋਂ ਡੁਬਕਾ ਲੈਣਾ, ਕਈ ਵਾਰੀ ਕੱਚੀ ਹੁੰਦੀ ਸੀ।
ਜੀ।
ਫਿਰ ਜਦੋਂ ਦੇਖਣਾ ਵੀ ਸਾਡੀ ਸਿਆਹੀ ਤਾਂ ਕੱਚੀ ਆ, ਦੂਸਰੇ ਦੀ ਪੱਕੀ ਆ, ਫਿਰ ਹੌਲੀ ਕੁ ਦੇ ਕੇ ਮੱਲਕ ਦੇ ਕੇ ਪਿੱਛੇ ਦੀ ਜਾਣਾ ਜਾ ਕੇ ਉਹਦੀ ਦਵਾਤ ਦੇ ਵਿੱਚੋਂ ਡੁਬਕਾ ਲੈਣਾ।
ਜੀ। ਜੀ। ਠੀਕ ਹੈ ਜੀ।
ਤੇ ਡੁਬਕਾ ਲੈ ਕੇ ਲਿਖਣ ਲੱਗਣਾ ਤੇ ਉਹਨੇ ਸ਼ਿਕਾਇਤ ਲਾਉਣੀ। ਮਾਸਟਰ ਜੀ ਕਹਿੰਦੇ ਸੀ ਉਦੋਂ, ਮਾਸਟਰ ਜੀ ਮੇਰੀ ਦਵਾਤ ਚੋਂ ਡੁਬਕਾ ਲੈ ਗਿਆ।
ਜੀ। ਜੀ।
ਉਹਨਾਂ ਨੇ ਕਹਿਣਾ ਉਰੇ ਆ, ਉਰੇ ਆ, ਇੱਧਰ ਆ, ਹੁਣ ਇਹਨੂੰ 5 ਡੁਬਕੇ ਦੇ।
ਜੀ।
ਅਸੀਂ ਕਹਿਣਾ ਲੈ ਲਾ, ਲੈ ਲਾ, ਲੈ ਲਾ, ਸਾਡੀ ਤਾਂ ਕੱਚੀ ਆ, ਹੋਰ ਲੈ ਲਾ।
ਜੀ।
ਮਤਲਬ ਕਿ ਇਸ ਤਰ੍ਹਾਂ ਦੀਆਂ ਸ਼ਰਾਰਤਾਂ ਛੋਟੀਆਂ ਛੋਟੀਆਂ ਚੱਲਦੀਆਂ ਰਹਿੰਦੀਆਂ ਸੀਗੀਆਂ ਉਦੋਂ, ਸਿਸਟਮ ਇਹੋ ਜਿਹਾ ਸੀਗਾ।
ਜੀ। ਤੇ ਜਿਹੜੇ ਅੱਜ ਕੱਲ੍ਹ ਬੱਚੇ ਸ਼ਰਾਰਤਾਂ ਜਦੋਂ ਤੁਸੀਂ ਪੜ੍ਹਾਉਂਦੇ ਹੁੰਦੇ ਸੀਗੇ ਉਦੋਂ ਹੀ ਉਹ ਬੱਚੇ ਕਿਵੇਂ ਦੀ ਸ਼ਰਾਰਤਾਂ ਕਰਦੇ?
ਜੀ। ਅੱਜ ਕੱਲ੍ਹ ਦੀਆਂ ਸ਼ਰਾਰਤਾਂ ਹੋਰ ਨੇ। ਅੱਜ ਕੱਲ੍ਹ ਤਾਂ ਮੋਬਾਈਲ ਯੁੱਗ ਆ, ਮੋਬਾਈਲ ਦੇ ਉੱਤੇ ਮੈਸੇਜ ਭੇਜ ਕੇ ਵੀ ਸ਼ਰਾਰਤਾਂ ਕਰਦੇ ਨੇ ਵੈਸੇ ਵੀ।
ਜੀ ਜੀ। ਜੀ।
ਤੇ ਇੱਕ ਸ਼ਰਾਰਤ ਉਸ ਵੇਲੇ ਦੀ ਮੈਨੂੰ ਵੈਸੇ ਹੋਰ ਯਾਦ ਆਈ ਆ, ਮੈਂ ਉਹਨਾਂ ਦਾ ਨਾਂ ਨਹੀਂ ਲੈਣਾ।
ਜੀ ਜੀ, ਆਉਣ ਦਿਓ। ਜੀ।
ਤੇ ਬੋਰ ਹੁੰਦਾ ਸੀ ਸਕੂਲ ਦੇ ਵਿੱਚ ਕੀਤਾ ਹੋਇਆ, ਤੇ ਜਦੋਂ ਟੀਚਰ ਆਏ ਕੁਰਸੀ ਦੀ ਇੱਕ ਲੱਤ ਬੋਰ ਦੇ ਵਿੱਚ ਕਰਤੀ, ਤੇ ਜਦੋਂ ਅਧਿਆਪਕ ਆ ਕੇ ਬੈਠਣ ਲੱਗੇ ਉਹ ਬੋਰ ਵਾਲੇ ਟੋਏ ਦੇ ਵਿੱਚ ਡਿੱਗੇ ਜਾ ਕੇ, ਜਾਣ ਦੀ ਫਿਰ ਵੱਢ ਵੀ ਪੂਰੀ ਪਈ ਐ ਚੰਗੀ ਤਰ੍ਹਾਂ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ। ਠੀਕ।
ਮਤਲਬ ਕਿ ਇਸ ਤਰ੍ਹਾਂ ਦੀਆਂ ਸ਼ਰਾਰਤਾਂ ਹੁੰਦੀਆਂ ਸੀ ਉਹਨਾਂ ਦਿਨਾਂ ਦੇ ਵਿੱਚ।
ਤੁਸੀਂ ਤਾਂ ਚਲੋ ਕੁੱਟ ਖਾਣ ਵਾਲੀ, ਜਵਾਕਾਂ ਨੂੰ ਕਿੰਨਾ ਕੁ ਕੁੱਟਿਆ ਸਕੂਲ 'ਚ?
ਜਵਾਕਾਂ ਨੂੰ ਪੂਰੀ ਥਾਣੇਦਾਰੀ ਕੀਤੀ ਹੈ ਜੀ, ਬਹੁਤ ਵੱਢਿਆ।
ਪੂਰੀ ਤਰ੍ਹਾਂ।
ਹਾਂਜੀ
ਕੋਈ ਸਭ ਤੋਂ ਸ਼ਰਾਰਤੀ ਜਵਾਕ ਜਿਹੜਾ ਤੁਹਾਨੂੰ ਯਾਦ ਹੋਵੇ, ਇਹਨੂੰ ਮੈਂ ਪੂਰਾ ਇਹਨੂੰ ਕੁੱਟਿਆ ਤੇ ਅੱਜ ਉਹ ਬੰਦਾ ਬਣਿਆ ਹੋਇਆ?
ਹਾਂਜੀ, ਇਹ ਰੁੜ ਕੇ ਮੈਂ ਪੜ੍ਹਾਉਂਦਾ ਸੀ, ਉੱਥੇ ਇੱਕ ਸੀਗਾ ਮੁੰਡਾ ਤੇ ਉਹਨੂੰ ਮੈਂ ਬਹੁਤ ਕਿਹਾ ਯਾਦ ਕਰ ਲਾ, ਯਾਦ ਕਰ ਲਾ, ਨਹੀਂ ਯਾਦ ਕਰਕੇ ਇੱਕ ਦਿਨ ਗੁੱਸਾ ਆਇਆ, ਡੈਸਕਾਂ ਦੇ ਵਿੱਚ ਹੀ ਕੁੱਟਿਆ ਉਹਨੂੰ।
ਜੀ। ਜੀ ਜੀ।
ਤਿੰਨ ਜਾਣੇ ਸੀ ਉਹ, ਤਿੰਨ ਫਰੈਂਡ ਪੂਰੇ, ਵਿੱਚ ਹੀ ਉਹ ਕੰਧ ਦੇ ਨਾਲ ਲਾ ਲਾ ਕੇ ਇੰਨਾ ਕੁੱਟੇ।
ਠੀਕ ਹੈ ਜੀ। ਜੀ ਜੀ।
ਫਿਰ ਉਸ ਤੋਂ ਬਾਅਦ ਉਹ ਕੰਮ ਕਰਕੇ ਆਉਣ ਲੱਗ ਗਏ ਤੇ ਬਾਅਦ ਦੇ ਵਿੱਚ ਮੈਨੂੰ ਉਹ ਡੇਹਲੋਂ ਸਕੂਲ ਦੇ ਵਿੱਚ ਮਿਲੇ, 11ਵੀਂ ਦੇ ਵਿੱਚ ਪੜ੍ਹਦੇ, ਪੈਰੀਂ ਹੱਥ ਲਾਇਆ, ਚਰਨ ਸੀ ਉਸ ਮੁੰਡੇ ਦਾ ਨਾਂ।
ਜੀ। ਜੀ। ਜੀ ਜੀ। ਜੀ।
ਮੈਂ ਕਿਹਾ ਵੀ ਚਰਨ ਸਿਆਂ ਕਿਵੇਂ ਆ? ਕਹਿੰਦਾ ਜੀ ਉੱਦਣ ਦੀ ਕੁੱਟ ਨੇ ਬੰਦੇ ਬਣਾਤੇ, ਅੱਜ ਡੇਹਲੋਂ ਆ ਕੇ ਅਸੀਂ ਇਸ ਸਕੂਲ ਦੇ ਵਿੱਚੋਂ ਤਿੰਨੇ ਜਾਣੇ ਪਹਿਲੇ, ਦੂਜੇ, ਤੀਜੇ ਨੰਬਰ 'ਤੇ ਆਏ ਹਾਂ।
ਜੀ। ਜੀ ਜੀ।
ਸੋ ਇਹ ਕੁੱਟ ਦਾ ਇੰਨਾ ਅਸਰ ਹੁੰਦਾ।
ਘਰੋਂ ਕੰਮ ਕਰਦੇ, ਆਨਲਾਈਨ ਕਲਾਸਾਂ ਸ਼ੁਰੂ ਹੋਈਆਂ ਸੀਗੀਆਂ, ਉਹ ਵੀ ਕੰਮ ਦੇਖਿਆ, ਤੁਹਾਨੂੰ ਸਭ ਤੋਂ ਸੌਖਾ ਕਿਹੜਾ ਲੱਗਦਾ ਜੀ, ਸਭ ਤੋਂ ਵਧੀਆ ਕਿਹੜਾ ਤੇ ਸੌਖਾ ਕਿਹੜਾ?
ਹਾਂਜੀ। ਜਿਹੜਾ ਕੰਮ ਜਿਹੜਾ ਹੁਣ ਵਾ ਕੰਪਿਊਟਰ ਵਾਲਾ, ਉਹ ਹੈਗਾ ਦਿਮਾਗੀ, ਅਤੇ ਪਹਿਲੇ ਕੰਮ ਦੇ ਵਿੱਚ ਲੁਤਫ ਵੀ ਆਉਂਦਾ ਸੀ ਕੰਮ ਕਰਨ ਦੇ ਵਿੱਚ, ਬੋਰੀ ਵਿਛਾ ਕੇ ਰਾਤ ਨੂੰ ਲੈਂਪ ਜਗਾ ਕੇ ਚਿਮਨੀ ਮਾਂਜਣੀ, ਉਹ ਜਿਹੜਾ ਕੰਮ ਕਰਨਾ ਉਹਦੇ ਵਿੱਚ ਜ਼ਿਆਦਾ ਆਨੰਦ ਆਉਂਦਾ ਸੀ।
ਜੀ। ਜੀ। ਜੀ ਜੀ। ਜੀ। ਜੀ।
ਹੁਣ ਵਾਲੇ ਦੇ ਵਿੱਚ ਤਾਂ ਆਪਦਾ ਸਰੀਰ ਖਰਾਬ ਕਰਨ ਵਾਲੀ ਗੱਲ ਆ, ਅੱਖਾਂ ਖਰਾਬ ਹੁੰਦੀਆਂ ਨੇ, ਯਾਦਾਸ਼ਤ ਖਰਾਬ ਹੁੰਦੀ ਆ, ਸਿਰ ਦੁਖਣ ਲੱਗਦਾ।
ਬਿਲਕੁਲ। ਜੀ। ਜੀ ਜੀ। ਜੀ।
ਉਹਨਾਂ ਦਿਨਾਂ ਦੇ ਵਿੱਚ ਜਿਹੜੇ ਪੜ੍ਹਦੇ ਸੀ ਉਹਨਾਂ ਬੱਚਿਆਂ ਦੀ ਜਿਹੜੀ ਉਸ ਤਰ੍ਹਾਂ ਦੀ ਲਿਖਣ ਦੀ ਆਦਤ ਬਣਦੀ ਸੀ, ਫੱਟੀਆਂ ਲਿਖੀਆਂ ਜਾਂਦੀਆਂ ਸੀ, ਲਿਖਾਈ ਬਣਦੀ ਸੀ।
ਜੀ ਜੀ। ਜੀ ਜੀ।
ਹੁਣ ਤਾਂ ਨਾ ਲਿਖਾਈ ਆ, ਮੋਬਾਈਲ ਸਾਰਾ ਕੁਛ ਖਾ ਗਿਆ, ਕੰਪਿਊਟਰ ਸਾਰਾ ਕੁਛ ਖਾ ਗਿਆ।
ਜੀ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਅੰਕਲ ਜੀ ਕਿਵੇਂ ਹੋ?
ਓਕੇ ਆ ਬਿਲਕੁਲ।
ਠੀਕ ਹੈ ਜੀ, ਸਿਹਤਾਂ ਕਿਵੇਂ ਨੇ?
ਸਿਹਤ ਵਧੀਆ।
ਇਹ ਤਾਂ ਅੱਛਾ ਜੀ।
67ਵਾਂ ਸ਼ੁਰੂ ਹੋ ਗਿਆ ਕੱਲ੍ਹ, ਭੱਜੇ ਫਿਰਦੇ ਆ, ਦੌੜੇ।
ਭੱਜੇ ਫਿਰਦੇ।
ਹਾਂ,
ਫਿਰ ਇਹ ਸਿਹਤ ਦਾ ਰਾਜ ਕੀ ਆ?
7-8 ਕਿਲੋਮੀਟਰ ਤੁਰਨਾ ਰੋਜ਼, ਡੇਲੀ ਦਾ ਰੂਟੀਨ ਆ ਇਹ।
ਜੀ। ਠੀਕ ਹੈ ਜੀ।
8-9 ਕਿਲੋਮੀਟਰ ਤੁਰਨਾ ਹੀ ਤੁਰਨਾ, ਕੋਈ ਪ੍ਰੋਬਲਮ ਨਹੀਂ ਹੈਗੀ ਸਰੀਰ ਨੂੰ।
ਜੀ। Pohir 'ਚ ਜੇ ਆਪਾਂ ਦੇਖਦੇ ਹਾਂ ਤਾਂ ਉਰੇ ਨਾ ਬੈਂਡ ਬਾਜੇ ਵਾਲੀਆਂ ਦੁਕਾਨਾਂ ਬਹੁਤ ਨੇ, ਇਹਦਾ ਕੀ ਆ, ਉਹਦੇ ਬਾਰੇ ਦੱਸੋ ਪਿੰਡ ਦੇ ਇੰਨੀਆਂ ਦੁਕਾਨਾਂ ਕਿਉਂ?
ਨਹੀਂ, ਇੱਕ ਤਾਂ ਦੇਖੋ ਗੱਲ ਇਹ ਆ ਵੀ ਪਹਿਲਾਂ ਸਾਡਾ ਮਸ਼ਹੂਰ ਹੁੰਦਾ ਸੀ ਪਿੰਡ ਗੱਡਿਆਂ ਵਾਲਾ ਪਿੰਡ, ਗੱਡਿਆਂ ਵਾਲਾ ਪਿੰਡ, ਅਤੇ ਉਹ ਤੋਂ ਬਾਅਦ ਫਿਰ ਬੈਂਡ ਵਾਲਾ ਮਸ਼ਹੂਰ ਹੋ ਗਿਆ।
ਠੀਕ ਹੈ ਜੀ। ਜੀ ਜੀ। ਜੀ।
ਅਤੇ ਉਹ ਰੁਜ਼ਗਾਰ ਦਾ ਕਮੀ ਸੀ, ਰੁਜ਼ਗਾਰ ਨਹੀਂ ਸੀ ਮਿਲਦਾ, ਅਤੇ ਇੱਕ ਰੁਜ਼ਗਾਰ
ਜੀ ਜੀ। ਉਰੇ ਤਾਂ ਇੰਨੀਆਂ ਦੁਕਾਨਾਂ ਵੀ ਹੈ ਨਹੀਂ ਜਿੰਨੇ ਬੈਂਡ ਵਾਲੇ ਨੇ।
ਨਵਾਂ ਪੈਦਾ ਹੋਇਆ ਅਤੇ ਕੋਈ ਵਧੀਆ, ਮੈਨੂੰ ਤਾਂ ਵਧੀਆ ਲੱਗਿਆ।
ਜੀ ਜੀ।
ਅਤੇ ਅੱਗੇ ਨਾ ਜਿਹੜੇ ਮਾਸਟਰ ਅਤੇ ਮਾਪੇ ਹੁੰਦੇ ਸੀ, ਉਹਨਾਂ ਦਾ ਆਪਸ ਵਿੱਚ ਤਾਲਮੇਲ ਬਹੁਤ ਹੁੰਦਾ ਸੀ।
ਜੀ। ਜੀ।
ਅਤੇ ਉਹ ਇੱਕ ਵਾਰੀ ਮੈਂ ਪੰਜਵੀਂ ਸੀ, ਛੇਵੀਂ 'ਚ, ਅਤੇ ਮੈਨੂੰ ਕੋਈ ਦੋ ਬੱਚੇ ਲੈ ਗਏ ਬਾਹਰ ਅੱਧੀ ਛੁੱਟੀ, ਅਤੇ ਉਹ ਅਸੀਂ ਬੀੜੀਆਂ, ਉਹ ਤਾਂ ਬੀੜੀਆਂ ਪੀਂਦੇ ਸੀ, ਉਹ ਮੈਨੂੰ ਵੀ ਉਹਨਾਂ ਨੇ ਲਵਾਤਾ ਘਸ, ਮੈਂ ਵੀ ਲਾ ਲਿਆ।
ਜੀ। ਜੀ। ਜੀ।
ਉਹ ਸਾਡੇ ਪਿੰਡ ਤੋਂ ਸੀ ਮਹਿੰਦਰ ਸਿੰਘ ਮਾਸਟਰ, ਉਹ ਸਾਡੇ ਘਰ ਦੇ ਵਿੱਚ ਦੀ ਲੰਘ ਕੇ ਸਕੂਲ ਜਾਂਦੇ ਹੁੰਦੇ ਸੀ।
ਜੀ ਜੀ।
ਅਤੇ ਉਹ ਨਾ ਜਦੋਂ ਅਸੀਂ ਮਤਲਬ ਸਾਨੂੰ ਉਹਨੇ ਬੁਲਾਇਆ, ਕਹਿੰਦਾ ਉਰੇ ਆ ਓਏ, ਕਿਹੜੇ ਕਿਹਨੇ ਕਹਿੰਦੇ ਬੀੜੀਆਂ ਪੀਤੀਆਂ ਨੇ।
ਜੀ। ਜੀ।
ਹਾਂ, ਦੋ ਜਾਣੇ ਜਿਹੜੇ ਸੀਗੇ ਪੀਂਦੇ, ਉਦੋਂ ਦਾ ਉਹਨਾਂ ਦਾ ਬਾਪ ਵੀ ਪੀਂਦੇ ਸੀ ਅਤੇ ਸਾਡਾ ਕੋਈ ਨਹੀਂ ਸੀ ਪੀਂਦਾ।
ਜੀ। ਜੀ।
ਉਹ ਕਹਿੰਦਾ ਵੀ ਅਸੀਂ ਆਹ ਤਿੰਨ ਜਾਣੇ ਸੀਗੇ ਜੀ। ਮੈਨੂੰ ਕਹਿੰਦਾ ਤੂੰ ਵੀ ਸੀ ਓਏ?
ਜੀ।
ਮੈਂ ਕਿਹਾ ਜੀ ਮੈਂ ਵੀ ਸੀ।
ਜੀ।
ਅਤੇ ਉਹ ਕਹਿੰਦਾ ਫਿਰ ਐਂ ਕਰ, ਤੁਸੀਂ ਜਾਓ ਓਏ, ਉਹਨਾਂ ਦੋਨਾਂ ਨੂੰ ਛੱਡਤਾ, ਕਹਿੰਦਾ ਤੁਹਾਡੇ ਤਾਂ ਬਾਪ ਵੀ ਪੀਂਦੇ ਆ।
ਜੀ।
ਮੈਨੂੰ ਉਹਨੇ ਕੁੱਟਿਆ ਬਹੁਤ, ਇੰਨਾ ਕੁੱਟਿਆ, ਮੈਂ ਕਹਿੰਦਾ ਉਹਨੇ ਪੁਲਿਸ ਵੀ ਨਹੀਂ ਕੁੱਟਦੀ ਜਿੰਨਾ ਉਹਨੇ ਕੁੱਟਿਆ ਮੈਨੂੰ।
ਜੀ। ਜੀ। ਅੱਛਾ ਜੀ।
ਫਿਰ ਅਸੀਂ ਲੰਘੇ ਆਉਂਦੇ ਸਾਡੇ ਮੇਰੀ ਦਾਦੀ ਨੂੰ ਕਹਿੰਦੇ, ਭਾਬੀ, ਕਹਿੰਦੀ ਤੇਰੇ ਮੁੰਡੇ ਦੀ ਕੱਲ੍ਹ ਮੈਂ ਬੜੀ ਦਰੋਬੜੀ ਲਾਹੀ। ਉਹ ਕਹਿੰਦੀ ਮਹਿੰਦਰ ਸਿੰਘ ਕੀ ਗੱਲ ਹੋ ਗਈ? ਉਹ ਕਹਿੰਦੇ ਸਾਲੇ ਬੀੜੀ ਪੀ ਲਈ।
ਅੱਛਾ ਜੀ।
ਉਹ ਕਹਿੰਦੀ ਫਿਰ ਅੱਜ ਫੇਰ ਲਾ ਦੇ, ਅੱਜ ਕਹਿੰਦੀ ਇੱਕ ਫੇਰ ਲਾ ਦੇ। ਜਾਣੀ ਉਹ ਕੁੱਟ ਖਾਧੀ ਮੇਰੇ ਇੰਨੀ ਕੰਮ ਆਈ ਆ, ਅੱਜ ਤੱਕ ਆਪਾਂ ਮੁੜ ਕੇ ਉਸ ਰਾਹ ਹੀ ਨਹੀਂ ਪਏ ਕਿਸੇ ਵੀ, ਨਾ ਸ਼ਰਾਬ ਦੇ ਨਾ ਕਿਸੇ ਹੋਰ ਉਹ ਨਹੀਂ ਪਏ।
ਜੀ। ਜੀ। ਠੀਕ ਹੈ ਜੀ। ਜੀ ਜੀ।
ਅੱਗੇ ਤਾਲਮੇਲ ਬਹੁਤ ਹੁੰਦਾ ਸੀ।
ਜੀ ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਤੁਸੀਂ ਦੋਨੇ ਪੜ੍ਹੇ ਹੋਏ ਆ, ਇਹਨਾਂ ਦਾ ਸਾਡੇ 'ਚ ਬਹੁਤ ਡਰ ਆ, ਅਸੀਂ ਇਹਨਾਂ ਤੋਂ ਬਹੁਤ ਡਰਦੇ ਹਾਂ, ਛੋਟੇ ਹੁੰਦੇ ਤੋਂ ਹੀ ਡਰਦੇ ਹਾਂ, ਜਦੋਂ ਦੇ ਆਉਂਦੇ ਹਾਂ। ਤੁਸੀਂ ਇਹਨਾਂ ਦੀ ਕੋਈ ਬਚਪਨ ਦੀ ਸ਼ਰਾਰਤ ਦੱਸੋ ਕੋਈ ਵਧੀਆ ਜੀ। ਅਸੀਂ ਤਾਂ ਇਹਨਾਂ ਨੂੰ ਸਿੱਧੇ ਹੋ ਕੇ ਪੁੱਛ ਨਹੀਂ ਸਕਦੇ, ਤੁਸੀਂ ਦੱਸ ਦਿਓ।
ਨਹੀਂ ਸਾਰ ਤਾਂ ਜੀ ਹੁਣ ਅਸੀਂ ਕਰੀ ਜਾਂਦੇ ਜ਼ਿੰਦਗੀ 'ਚ ਬਥੇਰਿਆਂ ਬਹੁਤ।
ਜੀ।
ਤੇ ਬੁੜਾ ਹੁੰਦਾ ਜੀ, ਸਮਝ ਲਓ ਜੀ ਥਾਣੇਦਾਰ ਆ ਜਾਂ ਬੁੜਾ ਵਾ, ਪੂਰਾ ਡਰ ਲੱਗਦਾ ਹੁੰਦਾ ਸੀ।
ਅੱਛਾ ਜੀ।
ਪਹਿਲਾਂ ਤਾਂ ਬੁੜਿਆਂ ਨਾਲ ਮੱਥਾ ਮਾਰਨਾ, ਸਕੂਲੇ ਜਾਣਾ, ਸਕੂਲ ਆਉਣ ਸਾਰ ਫੇਰ ਆਪਦੇ ਧੰਦੇ ਧੰਦੇ ਕਰਕੇ ਜੀ ਫੇਰ ਅਸੀਂ ਪੁੱਠੇ ਪੰਗੇ ਲੈਣੇ।
ਜੀ। ਜੀ।
ਤੇ ਸਾਡੇ ਹੁੰਦੀ ਸੀ ਆ ਬਰੋਟਾ ਬਹੁਤ ਭਾਰੀ,
ਬਿਲਕੁਲ ਜੀ।
ਰੇੜੇ 'ਚ ਉੱਥੇ ਰੇਹੜੀ ਹੁੰਦੀ ਸੀ ਚਰਨਜੀਤ ਦੀ।
ਜੀ।
ਤੇ ਪੁੱਠੇ ਪੰਗੇ ਪਹਿਲਾਂ ਤਾਂ ਰੇਹੜੀ ਨੂੰ ਜ਼ੋਰ ਮਾਰਨਾ ਸੀ ਪੱਠ ਲਾ ਕੇ ਵੀ ਦੇ ਦੇ ਜੀ ਜਾਨ ਨਾਲ ਚੱਕੂਗਾ ਕਿ ਨਹੀਂ ਚੱਕੂ।
ਠੀਕ ਹੈ ਜੀ।
ਫਿਰ ਉਹ ਪੰਗੇ ਲੈਣੇ, ਉਸ ਤੋਂ ਬਾਅਦ ਫਿਰ ਉਹ ਤੋਂ ਛਾੜਾ ਸੁੱਟਣ, ਫਿਰ ਅਸੀਂ ਚੜ੍ਹਨਾ ਬਰੋਟੇ 'ਤੇ, ਫਿਰ ਕਬੂਤਰ ਛੱਟਣੇ ਹੇਠਾਂ ਲਾਉਣੇ ਵੀ ਚਿੱਟੇ, ਵੀ ਚਿੱਟੇ ਫੜਨੇ।
ਅੱਛਾ ਜੀ। ਠੀਕ ਹੈ ਜੀ।
ਫਿਰ ਉਹ ਤੋਂ ਬਾਅਦ ਉਹ ਉੱਧਰ ਨਿਬੇੜਾ ਹੋ ਕੇ ਫਿਰ ਦੇਖਣੀ ਜਾਣੀ ਅਸੀਂ ਰਾਮਲੀਲਾ।
ਜੀ।
ਰਾਮਲੀਲਾ ਦੇਖਣ ਜਾਣੀ ਤੇ ਫਿਰ ਉੱਥੇ ਕੋਈ ਕੰਮ ਛੱਡਿਆ ਨਹੀਂ, ਕਿਸੇ ਦੀ ਰੇਹੜੀ ਧੱਕਤੀ, ਕਿਸੇ ਦਾ ਕੁਛ ਕਰਤਾ।
ਜੀ ਜੀ।
ਬਸ ਖੇਡਦੇ ਖੋਡਦੇ ਭੰਨੇ ਆਉਣਾ ਜਾਂ ਦੇਖਣਾ ਵੀ ਕੌਣ ਆ ਭੀੜ ਵਾਲਾ, ਵੀ ਪੈ ਜੋ ਵੀ ਇਹਦਾ ਭੀੜ ਵਾਲੇ ਨੇ।
ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਕੀ ਨਾਮ ਹੈ ਜੀ?
ਮੇਰਾ ਨਾਮ ਹਰਦੇਵ ਸਿੰਘ ਹੈ ਜੀ।
ਅੱਛਾ, ਤੁਸੀਂ ਕੀ ਕਰਦੇ ਬਾਈ ਜੀ?
ਮੈਂ ਅੱਜ ਕੱਲ੍ਹ ਮਤਲਬ ਵਿਹਲਾ ਜੀ।
ਜੀ।
ਹਾਂਜੀ।
ਪਹਿਲਾਂ ਕੀ ਕਰਦੇ ਸੀ?
ਪਹਿਲਾਂ ਮੈਂ ਰਿਹਾ ਸੀਗਾ ਐਕਸਾਈਜ਼ ਐਂਡ ਟੈਕਸ ਡਿਪਾਰਟਮੈਂਟ ਵਿੱਚ ਇੰਸਪੈਕਟਰ, ਐਜ਼ ਰਿਟਾਇਰਡ ਹੈ ਜੀਟੀਓ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਬਾਈ ਫਿਰ ਡਿਊਟੀ ਦੌਰਾਨ ਦੀ ਕੋਈ ਯਾਦਾਂ ਦੱਸੋ, ਸਾਂਝੀਆਂ ਕਰੋ ਸਾਡੇ ਨਾਲ ਕੋਈ ਵਧੀਆ ਜੀ।
ਕੇਰਾਂ ਮਤਲਬ ਮੈਂ ਲੱਗਿਆ ਸੀ ਧਰਮਕੋਟ ਲੱਗਿਆ ਸੀ।
ਜੀ।
ਅਤੇ ਉਹ ਸਰਕਾਰੀ ਖਜ਼ਾਨੇ 'ਚ ਸਰਕਾਰੀ ਪੈਸਾ ਜਮ੍ਹਾਂ ਠੇਕੇਦਾਰ ਤੋਂ ਇਕੱਠਾ ਜਮ੍ਹਾਂ ਕਰਾਉਣ ਗਿਆ ਅਤੇ ਉੱਥੇ ਬੈਂਕ ਵਾਲਿਆਂ ਨੇ ਜਦੋਂ ਮੈਂ ਗਿਆ, ਕਹਿੰਦਾ ਵੀ ਕਿੰਨੇ, ਮਤਲਬ ਮੈਂ ਕਿਹਾ ਜੀ 26 ਕੁ ਲੱਖ ਰੁਪਈਆ।
ਜੀ ਜੀ
ਉਹ ਦੋ ਬੋਰੀਆਂ 'ਚ ਪਾਇਆ ਸੀ। ਧਰਮਕੋਟ ਸੀਗਾ ਬੰਦੇ ਨੇ, ਉਹਨੇ ਬੈਂਕ ਵਾਲੇ ਕਹਿੰਦਾ ਨਹੀਂ, ਮੈਂ ਇਹਨੇ ਰਜਿਸਟਰੀ ਜਾਣਾ ਸੀ ਅਤੇ ਉਹਨਾਂ ਨੇ ਬੈਂਕਾਂ ਦਾ ਕੁੰਡੇ ਕਾਂਡੇ ਲਾ ਤੇ ਵੀ ਲੁੱਟ ਦਾ ਮਾਲ ਆ ਗਿਆ, ਠੀਕ ਹੈ ਨਹੀਂ।
ਜੀ
ਉਹ ਮੈਂ ਕਿਹਾ ਸਰਕਾਰੀ ਪੈਸਾ, ਫਿਰ ਉਹ ਪੁਲਿਸ ਬੁਲਾ ਲਈ ਅਤੇ ਉਹ ਆ ਕੇ ਦੱਸਿਆ। ਮੈਂ ਕਿਹਾ ਸਰਕਾਰੀ ਪੈਸਾ ਸਾਡਾ ਤਾਂ ਹੈ ਹੀ ਨਹੀਂ, ਸਰਕਾਰ ਦੇ ਖਾਤੇ 'ਚ ਜਮ੍ਹਾਂ ਕਰਾਉਣਾ ਤੇਰੇ ਰਿਸ਼ਤੇ ਨੇ ਹੈਂ ਜੀ।
ਬਿਲਕੁਲ। ਅੱਛਾ ਜੀ।
ਗਾਹਾਂ ਉਹ ਜਮ੍ਹਾਂ ਕਰਾ ਕੇ ਮਤਲਬ ਮੈਂ ਸਿੱਧਾ ਉੱਥੇ ਚਲਿਆ ਗਿਆ ਦਫ਼ਤਰ।
ਜੀ।
ਉਹ ਕਹਿੰਦੇ ਵੀ ਇੰਨੇ ਇਕੱਠੇ ਕਿਵੇਂ ਹੋਏ? ਮੈਂ ਕਿਹਾ ਇਕੱਠੇ ਕਰਾਤੇ, ਸਰਦਾਰ ਅਮਰੀਕ ਸਿੰਘ ਦੇ ਠੇਕੇ ਸੀ ਉਹਨਾਂ ਨੂੰ।
ਹੂੰ
ਉਹ ਕਹਿੰਦਾ ਜੱਦੀ ਬੈਂਕ ਖੁੱਲ੍ਹੀ ਆ, ਸਾਡੇ 2 ਲੱਖ ਤੋਂ ਵੱਧ ਨਹੀਂ ਪੈਸਾ ਆਇਆ, ਠੀਕ ਹੈ ਨਹੀਂ, ਅਤੇ ਤੁਸੀਂ ਇਹਨਾਂ 26 ਲੱਖ ਹੀ ਲਿਆ।
ਜੀ
ਮੈਂ ਕਿਹਾ ਸਰਕਾਰੀ ਪੈਸਾ ਸਰਕਾਰ ਦਿੰਦੇ ਨੇ। ਮੈਂ ਕਿਹਾ ਲੁਧਿਆਣੇ ਦੇ ਲਾਇਸੈਂਸੀ ਨੇ, ਠੀਕ ਹੈ ਨਹੀਂ।
ਜੀ ਜੀ।
ਜਾਣੀ ਉਹਨਾਂ ਫਿਰ ਇਨਕੁਆਰੀ ਖੁੱਲ੍ਹੀ, ਫਿਰ ਉਹ ਸਹੀ ਮਤਲਬ ਹੈ, ਠੀਕ ਹੈ ਨਹੀਂ।
ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਬਾਈ ਕੀ ਨਾਮ ਹੈ ਜੀ?
ਬਲਵਿੰਦਰ ਸਿੰਘ ਹੈ ਜੀ।
ਬਾਈ ਤੁਸੀਂ ਕੀ ਕਰਦੇ ਜੀ?
ਮੈਂ ਤਾਂ ਡਰਾਈਵਰੀ ਕੀਤੀ ਹੈ ਜੀ ਸਾਰੀ ਉਮਰ।
ਅੱਛਾ ਜੀ। ਕਿਹੜੇ ਕਿਹੜੇ ਰੂਟਾਂ ਤੇ ਰਹੇ ਹੋ ਬਾਈ?
ਅਸੀਂ ਤਾਂ ਜੀ ਦਿੱਲੀ, ਨਾਗਪੁਰ, ਬਨਾਰਸ, ਨਾਗਪੁਰ, ਉੱਧਰ ਹੀ ਚੱਲਦੇ ਰਹੇ ਪੰਜਾਬ ਨੂੰ।
ਮੁੱਛਾਂ ਖੜੀਆਂ ਤੋਂ ਪਤਾ ਲੱਗ ਗਿਆ ਸੀ ਵੀ ਆਹ ਡਰਾਈਵਰ, ਕਿਉਂਕਿ ਉਹਨਾਂ ਦੀ ਅਲੱਗ ਹੀ ਇੱਕ ਹੋ ਜਾਂਦਾ ਨਾ ਸਿਰ ਤੇ ਮੜਾਸਾ ਮਾਰਿਆ ਹੁੰਦਾ ਜਿਵੇਂ।
ਹਾਂ,
ਬਾਈ ਫਿਰ ਡਰਾਈਵਰੀ ਦੌਰਾਨ ਤਾਂ ਵਧੀਆ ਯਾਦਾਂ ਹੁੰਦੀਆਂ ਨੇ, ਸਫ਼ਰ ਦੇ ਦੌਰਾਨ ਹੁੰਦੀਆਂ ਨੇ, ਉਹ ਕੋਈ ਯਾਦਾਂ ਸਾਂਝੀਆਂ ਕਰੋ ਸਾਡੇ ਨਾਲ।
ਬਸ ਜੀ ਯਾਦਾਂ ਕਾਹਦੀਆਂ ਨੇ, ਸਵੇਰੇ 4 ਵਜੇ ਚੱਲ ਪੈਂਦੇ ਸੀ, ਰਾਤ ਨੂੰ 11-12 ਵਜੇ ਦਾਰੂ ਪੀ ਕੇ ਸੌਂ ਜਾਂਦੇ ਸੀਗੇ।
ਜੀ। ਬਾਈ ਫਿਰ ਕਿਹੜੇ ਗਾਣੇ ਗੁਣੇ ਕਿਹੜੇ ਚੱਲਦੇ ਨੇ ਟਰੱਕ?
ਗਾਣੇ ਗੂਣੇ ਨਹੀਂ ਜੀ ਆਪਾਂ ਲਾਏ ਹੈਗੇ, ਅਸੀਂ ਤਾਂ ਦੂਜੇ ਲੋਟ ਹੀ ਸੀਗੇ।
ਫਿਰ ਬਾਈ ਸਫ਼ਰ ਕਿਵੇਂ ਪੂਰਾ ਹੁੰਦਾ? ਮਤਲਬ ਹੁਣ ਤਾਂ ਜੇ 100 ਕਿਲੋਮੀਟਰ ਵੀ ਔਖਾ ਹੋ ਜਾਂਦਾ ਸਾਨੂੰ ਗਾਣੇ ਗੁਣੇ ਨਾ ਸੁਣੇ ਬਿਨਾਂ, ਤੁਹਾਡਾ ਕਿਵੇਂ ਇੱਦਾਂ ਸਫ਼ਰ ਲੰਘਦਾ ਹੁੰਦਾ ਸੀ?
ਕਨੈਕਟਰ ਲਾ ਲੈਂਦੇ ਸੀਗੇ, ਨਾਲ ਸਾਈਕਲ ਡਰਾਈਵਰ ਹੁੰਦਾ ਸੀਗਾ, ਉਹ ਆਪਦੇ ਗਾਣੇ ਗੂਣੇ ਲਾਈ
ਜੀ ਜੀ।
ਕਿਹੜੇ ਲਾਉਂਦੇ ਸੀ ਉਹੀ ਪੁੱਛ ਰਿਹਾ
ਜਾਂਦੇ ਸੀ। ਹਾਂ
ਉਹੀ ਮੈਂ ਪੁੱਛ ਰਿਹਾ ਨਾ, ਹੁਣ ਤੁਸੀਂ ਕਨੈਕਟਰ ਦੇ ਉਹ ਸਿੱਟ ਰਹੇ ਹੋ, ਉਹ ਗੱਲ ਵੱਖ ਆ।
ਹਾਂ,
ਕਿਹੜੇ ਕਿਹੜੇ।
ਕਿਹੜੇ ਗਾਣੇ ਸੁਣਦੇ ਹੁੰਦੇ ਉਦੋਂ ਸਭ ਤੋਂ ਵੱਧ ਕਿਹੜੇ
ਉਹ ਤਾਂ ਇਹੀ ਮੁਹੰਮਦ ਸਦੀਕ ਦੇ, ਮਾਣਕ ਦੇ, ਇਹੀ ਚੱਲਦੇ ਹੁੰਦੇ ਸੀਗੇ ਬਸ।
ਜੀ ਜੀ। ਕੋਈ ਆਉਂਦਾ ਗਾਣਾ ਜ਼ਿਆਦਾ ਕੋਈ ਉਹ ਚੇਤੇ ਆਉਣਾ, ਸਭ ਤੋਂ ਵੱਧ ਕਿਹੜਾ ਗਾਣਾ ਸੁਣਿਆ ਉਹਨਾਂ ਦਾ?
ਵਾਲੇ ਨਹੀਂ ਜੀ ਆਪਾਂ ਨੂੰ ਮਾਣਕ ਦੀਆਂ ਕਲੀਆਂ ਹੀ ਹੁੰਦੀਆਂ ਸੀਗੀਆਂ ਜੀ ਜ਼ਿਆਦੇ। ਜਾਂ
ਕਿਹੜੀ ਸਭ ਤੋਂ ਵੱਧ ਕਿਹੜੀ ਸੁਣੀ ਹੈ?
ਆਹ ਤਾਂ ਕੀ ਰਾਂਝਾ ਜੋਗੀ ਹੋ ਗਿਆ, ਇਹ ਜਿਹੀਆਂ ਕਲੀਆਂ ਸੀਗੀਆਂ ਜੀ। ਹੁਣ ਇੰਨੀਆਂ ਯਾਦ ਨਹੀਂ, ਹੁਣ ਤਾਂ ਮਤਲਬ ਸੁਣੀਆਂ ਨੂੰ ਵੀ ਕਿੰਨੇ ਸਾਲ ਹੋ ਗਏ, ਕਿਉਂ ਕਲੀਆਂ ਹੁਣ ਕਦੇ ਨਾ ਘਰੇ ਲਾਈਆਂ ਨੇ ਨਾ ਸੁਣੀਆਂ ਨੇ।
ਬਾਈ ਤੁਸੀਂ ਕੀ ਕਰਦੇ ਰਹੇ ਜੀ?
ਮੈਂ ਤਾਂ ਪਹਿਲਾਂ ਪੰਜ ਕੁ ਪੜ੍ਹਿਆ ਸੀਗਾ, 8 ਸਾਲਾਂ 'ਚ ਪੰਜ ਕਰੀਆਂ ਸੀ।
ਠੀਕ ਹੈ ਜੀ। 8 ਸਾਲਾਂ 'ਚ ਪੰਜ ਕੀਤੀਆਂ। ਇਹ ਫਿਰ ਬ੍ਰੇਕਾਂ ਕਾਹਤੋਂ ਲੱਗੀਆਂ?
ਬਾਅਦ 'ਚ 6 ਮਹੀਨੇ ਜਾਂਦੇ ਹੁੰਦੇ ਸੀ, 6 ਮਹੀਨੇ ਹਟ ਜਾਂਦੇ ਸੀ।
ਇਹ ਹਟ ਕਿਉਂ ਜਾਂਦੇ ਸੀ?
ਉਹੀ ਹਟ ਜਾਂਦੇ ਸੀ, ਬਸ ਜਵਾਕਾਂ ਦਾ ਕੰਮ।
ਨਹੀਂ ਪੜ੍ਹਾਈ ਵਧੀਆ ਨਹੀਂ ਸੀ ਲੱਗਦੀ ਜਾਂ ਪੜ੍ਹਾਉਣ ਵਾਲੇ ਵਧੀਆ ਨਹੀਂ ਲੱਗਦੇ ਜਾਂ ਉਹ ਕੋਈ ਹੋਰ ਕੋਈ ਗੱਲਬਾਤ ਸੀ ਵੀ ਹਾਂ ਅਸੀਂ ਤਾਂ।
ਆਪ ਨੂੰ ਵਧੀਆ ਨਹੀਂ ਸੀ ਲੱਗਦੇ।
ਅੱਛਾ ਜੀ।
6 ਕੁ ਮਹੀਨੇ ਵਿਹਲੇ ਫਿਰ ਕੇ ਫੇਰ ਲੱਗ ਜਾਂਦੇ ਜੀ।
ਤੇ ਫਿਰ ਇਹ ਲਾਉਂਦੇ ਹੁੰਦੇ ਸੀ ਘਰ ਦੇ ਜਾਂ ਆਪ ਲੱਗ ਜਾਂਦੇ ਵੀ ਚੱਲ ਠੀਕ ਹੈ ਯਾਰ ਹੁਣ ਬਹੁਤ ਵਿਹਲੇ ਫਿਰ ਲਏ?
ਆਪ ਹੀ ਲੱਗ ਜਾਂਦੇ ਜੀ, ਆਪ ਹੀ ਲੱਗ ਜਾਂਦੇ ਆਪ।
ਹਾਂਜੀ, ਆਪ ਹੀ ਲੱਗ ਜਾਂਦੇ, ਫਿਰ ਵਧੀਆ ਲੱਗਣ ਲੱਗ ਜਾਂਦੀ ਪੜ੍ਹਾਈ?
ਹਾਂ, ਪੰਜ ਕੁ ਪੜ੍ਹੇ ਸੀ, ਫੇਰ ਹਟ ਹੁਟ ਗਏ, ਫਿਰ ਜ਼ਿਮੀਂਦਾਰਾਂ ਨਾਲ ਰਲਣ ਲੱਗ ਗਏ।
ਜੀ। ਠੀਕ ਹੈ ਜੀ।
2 ਵਜੇ ਇਹ ਇਹਨਾਂ ਨੇ ਬੜੇ ਦੁਖੀ ਕਰਿਆ ਸੀ।
ਅੱਛਾ
2 ਵਜੇ ਹਲ ਜੋੜ ਕਹਿੰਦੇ ਚਲੋ ਵੀ ਹਲ ਜੋੜਨਾ।
ਅੱਛਾ ਜੀ।
2 ਵਜੇ ਹੀ ਇਹਨਾਂ ਨੇ ਇੰਨਾ ਦੁਖੀ ਕਰਿਆ ਸਾਨੂੰ।
ਜੀ।
ਚਲੋ ਬਈ ਉੱਠ 2 ਵਜੇ ਰਾਤ ਨੂੰ, ਚੱਲ ਬਈ ਹਲ ਜੋੜਨਾ।
ਜੀ।
ਜਦ ਟਰੈਕਟਰ ਟਰੂਕਟਰ ਨਹੀਂ ਸੀ ਹੁੰਦੇ ਤੇ ਹਲ ਹੀ ਹੁੰਦੇ ਸੀ।
ਹਾਂਜੀ ਹਾਂਜੀ, ਹਲ ਹੁੰਦੇ ਸੀ।
2 ਵਜੇ ਲੋਕਾਂ ਨੇ ਹਲ ਜੋੜ ਕੇ ਜਾਣਾ, ਅਸੀਂ ਵਾਹ ਕੇ 2-3 ਕਿੱਲੇ ਮੁੜੇ ਆਉਣਾ ਦੋ ਜੋੜੀਆਂ ਨਾਲ।
ਠੀਕ ਹੈ ਜੀ।
ਉੱਥੇ ਦੁਖੀ ਹੋ ਗਏ, ਦੁਖੀ ਹੋ ਗਏ, ਫਿਰ ਡਰਾਈਵਰੀ ਕਰਨ ਲੱਗ ਗਏ।
ਅੱਛਾ ਜੀ। ਅੱਛਾ ਜੀ, ਫਿਰ ਤੁਸੀਂ?
ਕੋਈ ਇਹ ਵੀ ਇਹਨਾਂ ਦਾ ਵੀ ਖਹਿੜਾ ਛੱਡੋ।
ਅੱਛਾ ਜੀ।
ਜਾਣੀ ਜਿਹੜੀਆਂ ਪੰਜ ਨੇ, ਮੈਂ ਸ਼ਰਤ ਲਾਉਣਾ, ਮੇਰਾ 10 ਪੜ੍ਹਿਆ ਮੁਕਾਬਲਾ ਨਹੀਂ ਕਰ ਸਕਦਾ।
ਹਾਂਜੀ ਹਾਂਜੀ। ਠੀਕ ਹੈ ਜੀ।
ਇਹ ਤਾਂ ਤੁਸੀਂ ਮਾੜਾ ਜਿਹਾ ਇਹਨੂੰ ਕਹਿ ਦਿਓ 10 ਪੜ੍ਹੇ ਨੂੰ,
ਫਿਰ ਤੁਸੀਂ ਤਾਂ ਫਿਰ ਉਹ 8 ਸਾਲਾਂ 'ਚ 5 ਕੀਤੀ ਨੇ ਨਾ।
10 ਪੜ੍ਹਿਆਂ ਨੂੰ ਕਹਿ ਦਿਓ ਬਈ ਆਹ ਹਿਸਾਬ ਕਰ ਦੇ, ਜੋੜ ਲਾ ਦੇ, ਜਦ ਹੀ ਪੈਨ ਚੱਕਣਗੇ, ਕੁਛ ਕਰਨਗੇ।
ਜੀ ਜੀ। ਹਾਂਜੀ।
ਮੈਂ ਬਿਨਾਂ ਪੈਨ ਤੋਂ ਹਿਸਾਬ ਲਾ ਦੂੰ ਜਿਹੜਾ ਕੰਮ।
ਕਿਉਂਕਿ ਟਰੱਕ ਵਾਲਿਆਂ ਕੋਲ ਗੱਲਾਂ ਬਹੁਤ ਹੁੰਦੀਆਂ ਨੇ। ਕੋਈ ਦੱਸੋ ਸਫ਼ਰ ਦੌਰਾਨ ਕੋਈ ਗੱਲਬਾਤ।
ਸਫ਼ਰ ਆਪਾਂ ਬਾਹਰ ਨੂੰ ਚੱਲੇ ਹੀ ਨਹੀਂ, ਇੱਥੇ ਲੋਕਲ ਹੀ ਚੱਲਦੇ ਰਹੇ।
ਹੈਂਜੀ। ਲੋਕਲ ਕੀਤੇ ਆ। ਚਲੋ ਸਫ਼ਰ 'ਚ ਇੰਨਾ ਗਿਆ ਵੀ ਕੋਈ ਯਾਦ ਯੂਦ ਦੱਸੋ ਨਾ ਸਫ਼ਰ ਦੀ।
ਹੁਣ ਆਪਦਾ ਲੈ ਲਿਆ ਆਟੋ, ਹੁਣ ਉਹਦੇ 'ਤੇ ਟਾਈਮ ਪਾਸ ਕਰਦੇ ਹਾਂ।
ਉਦੋਂ ਗਾਣੇ ਗੁਣੇ ਕਿਹੜੇ ਚੱਲਦੇ ਨੇ ਟਰੱਕ 'ਚ? ਹੁਣ ਇਹ ਨਾ ਕਹੇ ਵੀ ਮੈਂ ਨਹੀਂ ਸੁਣਦਾ ਸੀ, ਸਾਡਾ ਕੰਡਕਟਰ ਸੁਣਦਾ ਹੁੰਦਾ ਸੀ।
ਨਹੀਂ, ਗਾਣੇ ਤਾਂ ਗਾਣੇ ਹੁਣ
ਨਹੀਂ ਨਹੀਂ, ਡਰਾਈਵਰਾਂ ਦਾ ਗਾਣੇ ਬਿਨਾਂ ਨਹੀਂ ਹੁੰਦਾ।
ਗੌਰ ਨਹੀਂ ਕਰਦੇ।
ਉਦੋਂ ਸੁਣਦੇ ਹੁੰਦੇ ਸੀ। ਚਲੋ ਪਹਿਲਾਂ ਦੱਸ ਦਿਓ, ਹੁਣ ਤਾਂ ਚਲੋ ਨਹੀਂ ਸੁਣਦੇ, ਹੁਣ ਤਾਂ ਚਲੋ ਉਮਰ ਹੋ ਗਈ।
ਮੈਂ ਹੁਣ ਵੀ ਮਾੜਾ ਮੋਟਾ ਟੋਟਕੇ ਜਿਹਾ ਹੀ ਸੁਣਦੇ ਹੁੰਦੇ ਹਾਂ।
ਕਾਹਦਾ ਸ਼ੌਂਕ ਸੀ?
ਮੈਂ ਕਿਹਾ ਟੋਟਕੇ ਜਿਹਾ ਹੀ ਸੁਣਦੇ ਹੁੰਦੇ ਹਾਂ। ਬੇਬੇ ਨੂੰ ਚੜ੍ਹ ਗਿਆ ਬੁਖਾਰ, ਬਾਪੂ ਨੇ ਰੋਟੀ ਛੱਡਤੀ ਕਿਉਂ, ਇਹੋ ਜਿਹੇ ਗੀਤ ਚੱਲਦੇ ਹੀ ਰਹਿੰਦੇ ਨੇ। ਬਸ ਇਹ ਜਿਹੇ ਹੋਰ ਤਾਂ ਬੇਬੇ ਨੂੰ ਚੜ੍ਹਿਆ ਬੁਖਾਰ, ਬਾਪੂ ਨੇ ਰੋਟੀ ਛੱਡਤੀ ਕਿਉਂ, ਨੂੰਹ ਕਹਿੰਦੀ ਆ ਉਹਨੂੰ।
ਫਿਰ ਬੇਬੇ ਨੇ ਛੱਡੀ ਰੋਟੀ? ਫਿਰ ਤੁਸੀਂ ਛੱਡੀ ਸੀ ਰੋਟੀ ਜਦੋਂ ਬੇਬੇ ਨੂੰ ਬੁਖਾਰ ਚੜ੍ਹਿਆ ਸੀ? ਨਹੀਂ
ਨਾ ਆਪਾਂ ਇਹ ਗੀਤ ਹੀ ਹੁਣ ਚੱਲੇ ਨੇ।
ਨਹੀਂ, ਇਹ ਗੀਤ ਤਾਂ ਪੁਰਾਣੇ ਨੇ।
ਹਾਂ, ਨਹੀਂ ਹੁਣ ਹੀ ਚੱਲੇ ਨੇ।
ਹੁਣ ਤਾਂ ਇੱਦਾਂ ਦੇ ਗੀਤ ਹੀ ਨਹੀਂ ਆਉਂਦੇ, ਇਹ ਤਾਂ ਪੁਰਾਣੇ ਸਮੇਂ ਦੇ ਗੀਤ ਨੇ, ਅਸੀਂ ਵੀ ਸੁਣਦੇ ਹਾਂ।
ਬਸ
ਹੋਰ ਬਾਈ ਜਦੋਂ ਫਿਰ ਵਿਆਹ ਕਰਾਇਆ ਸੀ ਉਦੋਂ ਕਿੰਨਾ ਕੁ ਚਾਅ ਸੀ ਵਿਆਹ ਦਾ?
ਵਿਆਹ ਦਾ ਸ਼ੌਕ ਕੀ ਸੀ, ਮੈਂ ਵਿਆਹ, ਮੇਰਾ ਵਿਆਹ ਲੱਗ ਗਿਆ ਹੁਣ, ਮੈਂ ਹੱਸਣ ਲੱਗ ਗਿਆ।
ਅੱਛਾ ਜੀ। ਅੱਛਾ ਜੀ।
ਬੁੜੇ ਸਾਡੇ ਕਹਿੰਦੇ ਕਿਉਂ ਹੱਸਦਾ ਬੰਨ ਸਬੰਨਿਆ, ਰੋਟੀ ਦੇ ਰੱਛ ਜ਼ਿੰਦਗੀ ਨੂੰ ਰੱਛੇ ਪੈਂਦੇ ਅਕਲ ਦੇ ਆਨੇ ਆ।
ਅੱਛਾ ਜੀ।
ਉੱਧਰ ਜਦ ਵਿਦਾ ਹੋਣ ਲੱਗੇ ਕੁੜੀਆਂ ਉਹ ਰੋਣ ਲੱਗ ਗਈ।
ਉਹ ਰੋਣ ਲੱਗ ਗਈ।
ਫਿਰ ਸਾਡੇ ਬੁੜੇ ਪਤਾ ਕੀ ਕਹਿੰਦੇ, ਕਿਉਂ ਰੋਨੀ ਆ ਬੰਨ ਸਬੰਨੀ ਆ, ਰੋਟੀ ਦੇ ਸਿਰ ਤੇ ਹੁੰਨੀ ਆ ਅਕਲ ਦੀ ਅੰਨ੍ਹੀ।
ਕੀ?
ਜਦੋਂ ਇਹੋ ਜਿਹੀਆਂ ਗੱਲਾਂ ਹੁੰਦੀਆਂ।
ਬਜ਼ੁਰਗਾਂ ਨੇ ਨਾ ਇੱਧਰ ਡਿੱਗਣ ਦਿੱਤਾ ਨਾ ਉੱਧਰ ਡਿੱਗਣ ਦਿੱਤਾ ਹੈ।
ਹਾਂ,
ਬਈ ਇੱਕ ਗੱਲ ਹੋਰ ਦੱਸੋ ਨਾ, ਕਹਿੰਦੇ ਹੁੰਦੇ ਆ ਵੀ ਹਾਂ ਵਿਆਹ ਕਰਕੇ ਬੰਦਾ ਫਸ ਜਾਂਦਾ, ਕੀ ਇਹ ਸੱਚ ਹੈ ਕਿ ਝੂਠ ਆ?
ਇਹ ਤਾਂ ਮੋਤੀ ਚੂਰ ਦੇ ਲੱਡੂ ਆ, ਜਿਹਨੇ ਖਾ ਲਏ ਉਹ ਵੀ ਪਛਤਾਉਂਦਾ, ਜਿਹਨੇ ਨਹੀਂ ਖਾਧੇ ਉਹ ਵੀ ਪਛਤਾਉਂਦਾ। ਹਾਂ ਹਾਂ,
ਤੁਸੀਂ ਫਿਰ ਤੁਸੀਂ ਪਛਤਾਉਂਦੇ ਜਾਂ ਨਹੀਂ ਪਛਤਾਉਂਦੇ?
ਨਾ ਹੁਣ ਤਾਂ ਆਪਾਂ ਸੁਖੀ ਹਾਂ।
ਅੱਛਾ ਜੀ।
ਹੁਣ ਜਵਾਕ ਹੋ ਗਏ ਆਪੋ ਆਪਣੇ।
ਸੁਣਾ ਦਿਓ ਇੱਕ ਟੋਟਕਾ, ਸੁਣਾ ਦਿਓ ਵਧੀਆ ਜੀ।
ਸੁਣਾ ਦੇ।
ਸੁਣਾ ਦੇ ਇੱਕ ਹੁਣ, ਮੈਨੂੰ ਤਾਂ ਕਿਹੜੇ ਟੋਟਕੇ ਆਉਂਦੇ ਆ।
ਚਲ ਚਲੋ ਦੋਨੇ ਦੋਨੇ ਸੁਣਾ ਦਿਓ, ਦੋਨੇ ਮਿਲ ਕੇ ਸੁਣਾ ਦਿਓ ਇੱਕ।
ਹਾਂ ਸੁਣਾ ਦੇ।
ਚਲੋ ਸੁਣਾਓ ਫਿਰ, ਆਪਾਂ ਅੱਗੇ ਗੱਲ ਤੋਰੀਏ, ਦੂਆ ਚ ਤੁਸੀਂ ਸੁਣਾਓ ਇੱਕ ਟੋਟਕਾ, ਸੁਣ ਕੇ ਜਾਂਦੇ ਹਾਂ ਤੁਹਾਡੇ ਤੋਂ।
ਹਾਂ ਸੁਣਾ ਦੇ।
ਲੈ ਦੇ।
ਨਹੀਂ, ਮੈਂ ਅੱਜ ਰਾਤ ਤੱਕ ਉਰੀ ਬੈਠੇ ਰਹਿਣਾ, ਅੱਜ ਟੋਟਕਾ ਇੱਕ ਸੁਣ ਕੇ ਜਾਊ, ਮੈਂ ਹੀ ਨਹੀਂ ਜਾਂਦਾ।
ਅੱਛਾ। ਹਾਂ,
ਰਾਤ ਤੱਕ ਉਰੇ ਨਾਲ ਹੀ ਤੁਹਾਨੂੰ ਬਿਠਾ ਕੇ ਰੱਖਣ ਵਾਲੀ ਮੈਂ ਆਪ ਬੈਠੂ, ਮੈਂ ਕਿ ਤੁਹਾਡੇ ਮੂੰਹ ਤੇ ਲਾਇਆ ਹੈ, ਅਸੀਂ ਤਾਂ ਵਿਹਲੇ ਆ।
ਸਹੀ ਗੱਲ ਹੈ।
ਲਓ ਕੋਈ ਨਾ ਕੋਈ ਹੁਣ ਤੁਹਾਡੇ ਤੋਂ ਸੁਣ ਕੇ ਜਾਊਂ ਟੋਟਕਾ, ਮੈਂ ਹੀ ਨਹੀਂ ਜਾਂਦਾ।
ਤੁਸੀਂ ਸਾਡੇ ਛਿੱਤਰ ਨਾ ਪਾ ਦਿਓ ਜੇ ਉਹ ਟੈਲੀਵਿਜ਼ਨ ਚ ਦੇ ਤਾਂ ਘਰੇ ਸੁਣਦਾ ਅਗਲਾ ਕਹੂ
ਨਹੀਂ ਕਹਿੰਦੇ ਇਹ, ਉਹਨਾਂ ਨੂੰ ਪਤਾ ਲੱਗਣਾ ਚਾਹੀਦਾ ਸਾਡੇ ਬਜ਼ੁਰਗ ਕਹਿੰਦੇ ਨੇ ਆ। ਨਹੀਂ, ਛਿੱਤਰ ਛਿੱਤਰ ਨਹੀਂ ਪੈਂਦੇ, ਦੱਸੋ ਉਹ ਨਹੀਂ ਪੈਂਦੇ ਛਿੱਤਰ।
ਹੋਰ ਕੀ ਪੈਣਗੇ ਜੀ।
ਕਹਿ ਰਹੇ ਹੋ ਕਿ ਸਾਰੇ ਪੰਚਾਇਤ ਦੇ ਸਾਹਮਣੇ ਸੁਣਾਇਆ।
ਆਹ।
ਇਹ ਵੀ ਪੰਚਾਇਤ ਮੈਂਬਰ ਹੀ ਨੇ ਜੀ। ਲੈ ਤੁਸੀਂ ਪੰਚਾਇਤ ਮੈਂਬਰ, ਫਿਰ ਤੁਹਾਨੂੰ ਕਾਹਦਾ ਡਰ ਆ? ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਸਰਪੰਚ ਸਾਹਿਬ ਕਿਵੇਂ ਹੋ, ਠੀਕ ਹੋ ਜੀ?
ਹਾਂਜੀ ਹਾਂ, ਠੀਕ ਠਾਕ, ਬਹੁਤ ਵਧੀਆ, ਤੁਸੀਂ ਸੁਣਾਓ?
ਹੋਰ ਸਿਹਤਾਂ ਠੀਕ ਨੇ?
ਹਾਂ, ਧੰਨਵਾਦ ਤੁਹਾਡਾ ਸਾਡੇ ਪਿੰਡ ਚ ਆਉਣ ਦਾ ਬਹੁਤ ਬਹੁਤ।
ਜੀ ਜੀ।
ਹਾਂਜੀ,
ਸਰਪੰਚ ਸਾਹਿਬ ਤੁਸੀਂ ਦੱਸੋ ਪਿੰਡ ਦਾ ਕਿੰਨਾ ਕੁ ਬਦਲਾਅ ਦੇਖਿਆ ਤੇ ਹੁਣ ਤੁਸੀਂ ਕੀ ਬਦਲਾਅ ਕਰਨਾ ਪਿੰਡ 'ਚ?
ਪਿੰਡ 'ਚ ਪਹਿਲਾਂ ਬਦਲਾਅ ਸੀ, ਪਰ ਹੁਣ ਵੀ ਅਸੀਂ ਕੋਸ਼ਿਸ਼ ਕਰਾਂਗੇ ਵੀ ਸਾਰੇ ਪਿੰਡ 'ਚ ਮਤਲਬ ਕਿ ਪਿਆਰ ਸਪਾਕ ਬਣਿਆ ਰਹੇ, ਪਾਰਟੀ ਬਾਜ਼ੀਆਂ ਤੋਂ ਉੱਠ ਕੇ ਸਾਰੇ ਨੌਜਵਾਨਾਂ ਨੂੰ ਨਾਲ ਲੈ ਕੇ ਵੀ ਸਾਰਾ ਮਤਲਬ ਕਿ ਸਭ ਤੋਂ ਪਹਿਲਾਂ ਸਫਾਈ ਦਾ, ਸਾਰੇ ਨਗਰ 'ਚ ਚਾਰ ਚੁਫੇਰੇ, ਪਿੰਡ ਦੇ ਚਾਰ ਚੁਫੇਰੇ ਸਫਾਈ ਦਾ, ਕਿਉਂਕਿ ਸਾਰੇ ਪਿੰਡਾਂ 'ਚ ਮਹਿਲਾਂ ਵਿੱਚ ਦੇਖ ਲਓ, ਸੜਕਾਂ ਦੇ ਆਲੇ ਦੁਆਲੇ ਕਿੰਨੇ ਕਿੰਨੇ ਲਿਫਾਫੇ ਪਏ ਨੇ, ਉਹ ਗੰਦ ਕੂੜਾ ਪਿਆ ਸਾਡਾ।
ਜੀ ਜੀ। ਜੀ ਜੀ। ਜੀ ਜੀ ਜੀ। ਠੀਕ ਹੈ ਜੀ। ਜੀ ਜੀ। ਜੀ ਜੀ। ਜੀ ਜੀ। ਜੀ ਜੀ।
ਅਸੀਂ ਮਤਲਬ ਕਿ ਇਸ ਨੂੰ ਹੰਭਲਾ ਮਾਰ ਕੇ ਸਾਰਾ ਚੱਕਣ ਦੀ ਕੋਸ਼ਿਸ਼ ਕਰਾਂਗੇ।
ਜੀ ਜੀ। ਤੁਹਾਡਾ ਬਚਪਨ ਦਾ ਸਾਥੀ ਕਿਹੜਾ ਉਰੇ?
ਕੁਛ ਮੈਂ ਪਹਿਲਾਂ ਬਠਿੰਡਾ ਡਿਸਟ੍ਰਿਕਟ 'ਚ ਪੜ੍ਹਿਆ ਜੀ, ਅਤੇ ਮੈਂ ਇੱਥੇ ਤਕਰੀਬਨ 79 'ਚ ਇੱਥੇ ਪਿੰਡ 'ਚ ਆਇਆ।
ਜੀ ਜੀ।
ਸਾਡੇ ਜੱਦੀ ਪਿੰਡ ਇਹ ਸੀਗਾ ਅਤੇ ਮੇਰੇ ਫਾਦਰ ਸਾਹਿਬ ਪਟਵਾਰੀ ਸੀਗੇ, ਉਹ ਜ਼ਿਆਦਾਤਰ ਬਾਦਲ ਏਰੀਏ 'ਚ ਰਹੇ ਨੇ, ਰਾਇਕੇ ਕਲਾਂ, ਲਾਲ ਬਾਈ, ਗਿੱਦੜਬਾਹੇ ਦੇ ਨੇੜੇ ਤੇੜੇ ਜੀ, ਨਥਾਣਾ।
ਠੀਕ ਹੈ ਜੀ। ਜੀ। ਠੀਕ ਹੈ ਜੀ। ਜੀ ਜੀ। ਠੀਕ ਹੈ ਜੀ। ਠੀਕ ਹੈ
ਸਭ ਤੋਂ ਪਹਿਲਾਂ ਮੈਂ ਨਥਾਣੇ ਪੜ੍ਹਨ ਲੱਗਿਆ ਸੀਗਾ, ਉਸ ਤੋਂ ਬਾਅਦ ਰਾਇਕੇ ਕਲਾਂ, ਫਿਰ ਲਾਲ ਬਾਈ।
ਜੀ। ਜੀ ਜੀ।
ਟ੍ਰੇਨਿੰਗ ਨਾਭੇ ਤੋਂ ਕੀਤੀ, ਟੀਚਰ ਸੀਗੇ ਫਿਰ।
ਠੀਕ ਹੈ ਜੀ।
ਉਸ ਤੋਂ ਬਾਅਦ ਹੁਣ ਟੀਚਰ 40 ਸਾਲ ਸਰਵਿਸ ਕੀਤੀ ਹੈ ਟੀਚਰ ਦੀ।
ਜੀ ਜੀ।
ਉਸ ਤੋਂ ਬਾਅਦ ਫਿਰ ਇੱਥੇ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਆ ਗਏ,
ਜੀ
ਫਿਰ ਇੱਥੇ ਐਤਕੀ ਪਿੰਡਾਂ ਨੂੰ ਜ਼ੋਰ ਪਾ ਕੇ ਸਰਪੰਚ ਬਣਾਤਾ।
ਜੀ। ਠੀਕ ਹੈ ਜੀ।
ਚਲੋ ਹੁਣ ਕਿ ਦੇਖਦੇ ਕਿ ਜੀ ਹੁੰਦੀਆਂ ਨੇ ਮੁਸ਼ਕਿਲਾਂ ਕਾਫੀ ਆ ਰਹੀਆਂ ਨੇ।
ਕਦੋਂ? ਅੱਛਾ ਜੀ। ਚਲੋ ਕੋਈ ਨਾ, ਪਿੰਡ ਦਾ ਸਹਿਯੋਗ ਮਿਲ ਜਾਊਗਾ, ਮੁਸ਼ਕਲਾਂ ਸਾਰੀਆਂ ਹੱਲ ਹੋ ਜਾਣਗੀਆਂ।
ਹਾਂਜੀ ਹਾਂ, ਨਹੀਂ ਸਹਿਯੋਗ ਪੂਰਾ ਮਿਲ ਰਿਹਾ।
ਤੁਹਾਡਾ ਕੀ ਨਾਮ ਹੈ ਜੀ?
ਪਰਮਿੰਦਰਜੀਤ ਸਿੰਘ।
ਬਾਈ ਤੁਸੀਂ ਕੀ ਕਰਦੇ ਜੀ?
ਖੇਤੀਬਾੜੀ।
ਖੇਤੀਬਾੜੀ ਕਰਦੇ ਹੋ?
ਯੈਸ।
ਬਾਈ ਪੜ੍ਹੇ ਕਿੰਨਾ?
ਮੈਂ ਆਮ ਟੈਕਨੀਕਲ ਇੰਜੀਨੀਅਰ।
ਓਕੇ, ਫਿਰ ਇੱਧਰ ਖੇਤੀਬਾੜੀ 'ਚ ਕਿਉਂ, ਫਿਰ ਉੱਧਰ ਅੱਗੇ ਕਿਉਂ ਨਹੀਂ ਉੱਧਰ?
ਯੈਸ। ਉਹ ਸਾਡੇ ਵੇਲੇ ਬਾਈ ਪੋਸਟਾਂ ਸੀ ਜਿਹੜੀਆਂ ਅਸੀਂ 35 ਪਲੱਸ ਉਡੀਕਦੇ ਹੋ ਗਏ,
ਅੱਛਾ ਜੀ।
ਨਿਕਲੀਆਂ ਹੀ ਨਹੀਂ ਹੈਗੀਆਂ।
ਤੇ ਜੋਬਾਂ ਤਾਂ ਨਿਕਲਦੀਆਂ ਸੀ ਉਦੋਂ ਵੀ ਕਿ ਤੁਹਾਡੀ ਨਹੀਂ ਨਿਕਲੀ?
ਨਹੀਂ, ਮੈਂ ਇੰਸਟ੍ਰਕਟਰ ਹਾਂ।
ਅੱਛਾ ਜੀ।
ਇੰਸਟ੍ਰਕਟਰ ਪੋਸਟਾਂ 35 ਸਾਲ ਤੱਕ ਨਹੀਂ ਨਿਕਲੀਆਂ।
ਠੀਕ ਹੈ ਜੀ।
ਹਾਂ, ਜਾਨੂੰ ਅਸੀਂ ਬਾਬੋ ਗਏ, ਜਾਨੂੰ ਬਾਅਦ ਚ ਆਈਆਂ। ਤੇ ਫਿਰ
ਫਿਰ ਹੋਰ ਨਹੀਂ ਕੋਈ ਸੋਚਿਆ ਵੀ ਹੋਰ ਕੋਈ ਜੋਬ ਕਰ ਲਈਏ?
ਇਹ ਆਪਾਂ ਕਹਿ ਦਈਏ ਵੀ ਆਪਣਾ ਪਿਤਾ ਪੁਰਖੀ ਕਿੱਤਾ ਨਾ, ਐਕਸਪੀਰੀਅੰਸ ਸੀਗਾ ਦੋ ਤਿੰਨ ਪੀੜ੍ਹੀਆਂ ਦਾ, ਛੇਤੀ ਸਫਲਤਾ ਮਿਲੀ।
ਅੱਛਾ ਜੀ। ਜੀ ਜੀ।
ਠੀਕ ਹੈ,
ਇਹ ਦੂਜੀ ਕਰ ਰਹੇ
ਹਾਂਜੀ ਹਾਂ, ਬਸ ਖੇਤੀ ਸ਼ੁਰੂ ਕਰਨ ਲੱਗੇ।
ਆਰਗੈਨਿਕ।
ਹਾਂ, ਆਰਗੈਨਿਕ 'ਚ ਇੰਟਰਸਟਡ ਆ।
ਠੀਕ ਹੈ ਜੀ।
ਠੀਕ ਹੈ ਨੀ?
ਬਾਈ ਕੋਈ ਦੱਸੋ ਫਿਰ ਕਾਲਜ ਦੀ ਪੜ੍ਹਾਈ ਵੇਲੇ ਦੀ ਉਸ ਟਾਈਮ ਦੀ ਯਾਦ,
ਹਾਂਜੀ, ਯਾਦਾਂ ਤਾਂ ਹੁੰਦੀਆਂ ਹੀ ਨੇ।
ਫਿਰ ਸਾਡੇ ਨਾਲ ਸਾਂਝੇ ਕਰੋ ਕੁਛ ਯਾਦਾਂ।
ਅਤੇ ਕਾਲਜ ਦੀਆਂ ਯਾਦਾਂ ਵੀ ਬਾਪੂ ਸਾਡਾ ਉੱਥੇ ਹੀ ਪੜ੍ਹਾਉਂਦਾ ਸੀ ਅਤੇ ਅਸੀਂ ਪੜ੍ਹਦੇ ਸੀ, ਠੀਕ ਹੈ ਕਿ ਨਹੀਂ?
ਠੀਕ ਹੈ ਜੀ।
ਅਤੇ ਫਿਲਮ ਦੇਖਣੀ ਹੌਬੀ ਹੁੰਦੀ ਸੀਗੀ।
ਜੀ।
ਅਤੇ ਇੱਕ ਵਾਰੀ ਇਮਾਨਦਾਰੀ ਨਾਲ ਚਲੇ ਗਏ ਅਤੇ ਬਾਪੂ ਨੇ ਫੜ ਲਿਆ, ਬਾਪੂ ਸ਼ੇਰ ਬਣ ਗਿਆ।
ਅੱਛਾ ਜੀ। ਠੀਕ ਹੈ ਜੀ।
ਅਗਲੀ ਫਿਰ ਬਾਪੂ ਨੂੰ ਰਾਹ ਨਹੀਂ ਦਿੱਤਾ, ਹੋਰ ਸਿਨੇਮੇ 'ਚ ਵੜਨਾ ਅਤੇ ਬਾਪੂ ਨੇ ਉੱਥੇ ਖੜ੍ਹ ਜਾਣਾ, ਆਪਾਂ ਦੇਖਣੀ ਫਿਲਮ ਹੋਰ 'ਚ।
ਅੱਛਾ ਜੀ। ਅੱਛਾ ਜੀ।
ਇੰਟਰਸਟ ਥਿੰਗ ਤਾਂ ਇਹੀ ਆ, ਠੀਕ ਹੈ ਕਿ ਨਹੀਂ?
ਠੀਕ ਹੈ।
ਸ਼ਰਾਰਤ ਜਿਹਨੂੰ ਆਪਾਂ ਕਹਿੰਦੇ।
ਹੁਣ ਵੀ ਦੇਖਦੇ ਫਿਲਮ ਹੁਣ ਵੀ?
ਹਾਂਜੀ, ਨਹੀਂ, ਸਮੇਂ ਸਮੇਂ ਦਾ ਖੇਡਾ ਜੀ, ਹੁਣ ਨਹੀਂ ਲਾਈਕ ਕਰਦੇ।
ਅੱਛਾ ਜੀ। ਉਦੋਂ ਫਿਰ ਸਭ ਤੋਂ ਪਹਿਲੀ ਫਿਲਮ ਕਿਹੜੀ ਦੇਖੀ ਸੀ?
ਖੁਦਾ ਗਵਾਹ।
ਖੁਦਾ ਗਵਾਹ ਅੰਬ ਲੱਭੂ ਦੀ। ਹੁਣ ਉਹਦਾ ਗਾਣਾ ਵੀ ਬੜਾ ਚੱਲ ਰਿਹਾ ਦਲਜੀਤ ਦੇ ਮੂੰਹ ਨਾ,
ਹਾਂ, ਯੈਸ ਯੈਸ, ਹਾਂਜੀ ਹਾਂਜੀ, ਤਾਂ ਹੈ।
ਆਉਂਦਾ ਉਹ ਗਾਣਾ? ਥੋੜਾ ਬੋਲ ਕੇ ਸੁਣਾ ਦਿਓ, ਵੈਸੇ ਹੀ ਬੋਲ ਕੇ ਸੁਣਾ ਦਿਓ।
ਨਹੀਂ, ਗਾਣਾ ਕੋਈ ਨਹੀਂ ਆਉਂਦਾ ਨਹੀਂ, ਇਹ ਚੀਜ਼ਾਂ ਆਪਾਂ ਕਹਿ ਦਈਏ ਵੀ ਜਿਹੜੀ ਚੀਜ਼ ਦੀ ਪ੍ਰੈਕਟਿਸ ਨਹੀਂ, ਉਹ ਫਿਰ ਕਦੇ ਮੂੰਹ 'ਚੋਂ ਕੱਢੀ ਨਹੀਂ।
ਪ੍ਰੈਕਟਿਸ ਚਲੋ, ਉਹ ਪ੍ਰੈਕਟਿਸ ਛੱਡੋ, ਊਂ ਤੁਸੀਂ ਊਂ ਬੋਲ ਕੇ ਸੁਣਾ ਦਿਓ ਨਾ ਖੁਦਾ ਗਵਾਹ ਗਾਣਾ ਵੀ।
ਕੀ ਚੀਜ਼? ਨਹੀਂ ਨਹੀਂ
ਲੈ ਪਹਿਲੀ ਫਿਲਮ ਤਾਂ ਯਾਦ ਰਹਿੰਦੇ, ਉਹਦੇ ਗਾਣੇ ਵੀ ਯਾਦ ਰਹਿੰਦੇ ਆ।
ਨਹੀਂ, ਗਾਣੇ ਸਟੋਰੀਆਂ ਸਟਾਰੀਆਂ 'ਚ ਹੀ ਧਿਆਨ ਹੁੰਦਾ ਸੀ ਬਾਹਲਾ, ਬਸ ਐਂਟਰਟੇਨ ਹੀ ਸੀ।
ਅੱਛਾ ਜੀ। ਸਭ ਤੋਂ ਵਧੀਆ ਸਟੋਰੀ ਦੱਸ ਦਿਓ ਫਿਰ, ਕਿਹੜੀ ਫਿਲਮ ਦੀ ਲੱਗੀ ਸੀ?
ਅਤੇ ਸਟੋਰੀਆਂ ਤਾਂ ਯਾਰ ਪੰਜਾਬੀ ਫਿਲਮਾਂ ਦੀਆਂ ਵਧੀਆ ਲੱਗਦੀਆਂ ਸੀ, ਕਲਚਰਲ ਫਿਲਮਾਂ ਸੀਗੀਆਂ।
ਕਿਹੜੀ ਕਿਹੜੀ ਸਭ ਤੋਂ ਵਧੀਆ ਕਿਹੜੀ ਫਿਲਮ ਲੱਗਦੀ ਤੁਹਾਨੂੰ?
ਅਸੀਂ ਸਾਨੂੰ ਤਾਂ ਪੁੱਤ ਜੱਟਾਂ ਦੀ ਲੱਗੀ, ਸਾਡੇ ਵੇਲੇ ਦੀ ਫੇਮਸ ਫਿਲਮ ਸੀ।
ਅੱਛਾ ਜੀ।
ਗਾਣਾ ਨਹੀਂ, ਮੈਂ ਤੁਹਾਡੇ ਆਉਣ ਤੋਂ ਪਹਿਲਾਂ ਨਾ ਮੈਨੂੰ ਪੁੱਛਦੇ ਸੀ ਵੀ ਕਿਹਨੇ ਆਉਣਾ, ਮੈਂ ਕਿਹਾ PTC channel ਤੋਂ ਆਉਣਾ ਹਾਕਮ ਨੇ।
ਜੀ। ਜੀ।
ਕੌਣ ਆ? ਕਹਿੰਦੇ ਹਾਕਮ।
ਜੀ।
ਫਿਰ ਮੈਂ ਕਿਹਾ ਵੀ ਹਾਕਮ ਆ ਜਿਹੜਾ ਨਾ, ਉਹ ਮੇਰੇ ਜ਼ਿਹਨ ਦੇ ਵਿੱਚ ਉਤਰਿਆ ਹੋਈ ਇੱਕ ਬਹੁਤ ਵਧੀਆ ਤਸਵੀਰ ਆ, ਜਿਹਨੂੰ ਮੈਂ ਸ਼ਬਦਾਂ ਦੇ ਵਿੱਚ ਬਿਆਨ ਕਰ ਸਕਦਾ ਤੁਹਾਡੇ ਸਾਹਮਣੇ।
ਜੀ। ਜੀ। ਜੀ।
ਮੈਨੂੰ ਇਹ ਸਾਰੇ ਪੁੱਛਦੇ ਆ, ਮੈਨੂੰ ਪੁੱਛਦਾ ਕੌਣ ਹੈ ਇਹ ਹਾਕਮ?
ਜੀ।
ਮੈਂ ਕਿਹਾ ਸਰਦਾਰ ਹੈ ਹਾਕਮ, ਦਿਲਦਾਰਾਂ ਦਾ ਯਾਰ ਹੈ ਹਾਕਮ, ਨਿਤ ਨਿਤ ਨਵੀਂ ਬਹਾਰ ਹੈ ਹਾਕਮ, ਸਭ ਨੂੰ ਕਰਦਾ ਪਿਆਰ ਹੈ ਹਾਕਮ, ਹਾਕਮਾਂ ਦਾ ਵੀ ਹਾਕਮ ਹੈ ਹਾਕਮ, ਮਾਪਿਆਂ ਦੀ ਮੰਨਤ ਹੈ ਹਾਕਮ, ਭੈਣ ਲਈ ਜੰਨਤ ਹੈ ਹਾਕਮ, ਦੁਸ਼ਮਣ ਲਈ ਤਲਵਾਰ ਹੈ ਹਾਕਮ, ਫਿਰ ਵੀ ਸਭ ਨੂੰ ਕਰਦਾ ਪਿਆਰ ਹੈ ਹਾਕਮ, ਹੱਸਦਾ ਅਤੇ ਹਸਾਉਂਦਾ ਹਾਕਮ, ਕਿਸੇ ਨੂੰ ਨਹੀਂ ਰਵਾਉਂਦਾ ਹਾਕਮ।
ਜੀ। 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 ਜੀ।
ਇਹ ਹੱਸਦਾ ਹੀ ਰਹਿੰਦਾ, ਹੱਸਦਾ ਤੇ ਹਸਾਉਂਦਾ ਹਾਕਮ, ਕਿਸੇ ਨੂੰ ਨਹੀਂ ਰਵਾਉਂਦਾ ਹਾਕਮ, ਸਭ ਨੂੰ ਹੱਸ ਬੁਲਾਉਂਦਾ ਹਾਕਮ, ਪੱਤਝੜ ਵਿੱਚ ਬਹਾਰ ਹੈ ਹਾਕਮ, ਸਭ ਨੂੰ ਕਰਦਾ ਪਿਆਰ ਹੈ ਹਾਕਮ, ਸਭ ਨੂੰ ਕਰਦਾ ਪਿਆਰ ਹੈ ਹਾਕਮ, ਸਰਦਾਰਾਂ ਦਾ ਸਰਦਾਰ ਹੈ ਹਾਕਮ।
ਬਹੁਤ ਬਹੁਤ ਧੰਨਵਾਦ, ਤੁਸੀਂ ਇਹ ਸ਼ਬਦ ਮੇਰੇ ਲਈ ਗਾਏ।
ਹਾਂਜੀ।
ਰਾਮ ਰਾਮ ਜਾਣੀਏ ਪੱਟੇ ਗਏ ਬਾਣੀਏ, ਬਾਣੀਆਂ ਦੀ ਹੱਟ ਪੱਟੇ ਗਏ ਜੱਟ, ਜੱਟਾਂ ਦੀ ਕਮਾਈ ਪੱਟੇ ਗਏ ਨਾਈ, ਨਾਈਆਂ ਦੀ ਕੈਂਚੀ ਪੱਟੇ ਗਏ ਛੈਂਚੀ, ਛੈਂਚੀਆਂ ਦੀ ਜਾਮਣ ਕਹਿੰਦਾ ਪੱਟੇ ਗਏ ਬਾਹਮਣ, ਬਾਹਮਣਾਂ ਦੀ ਪੱਤਰੀ ਪੱਟੇ ਗਏ ਖੱਤਰੀ, ਖੱਤਰੀ ਦੇ ਦੁਕਾਨ ਪੱਟੇ ਗਏ ਦਖਾਣਾ, ਦਖਾਣਾ ਦੇ ਆਰੇ ਕਹਿੰਦਾ ਪੱਟੇ ਗਏ ਸਾਰੇ।
ਵਾਹ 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 ਵਾਹ।
ਹਾਏ ਕਿਆ ਬਾਤ।
ਹਾਂ ਹਾਂ।
ਹਾਂ, ਇਹ
ਕਹਿੰਦਾ ਉੱਚੀਏ ਨੀਵੀਂ ਟਾਹਲੀਏ ਨੀ ਤੇਰੇ ਹੱਥ ਮਿਰਜੇ ਦੀ ਡੋਰ, ਜਿੱਥੇ ਮਿਰਜਾ ਵੱਢਿਆ ਉੱਥੇ ਰੋਂਦੇ ਤਿੱਤਰ ਮੋਰ, ਊਂਠਾਂ ਦੇ ਗਲਗਾਂਦੀਆਂ ਕਹਿੰਦਾ ਸ਼ੇਰਾਂ ਦੇ ਜੰਜੀਰ, ਚੁੱਲ੍ਹੇ ਪੱਕਣ ਪੋਲੀਆਂ ਕਹਿੰਦਾ ਹਾਰੇ ਰਿੱਝੇ ਖੀਰ।
ਜੀ।
ਖਾਣੇ ਵਾਲੇ ਖਾ ਗਏ ਕਹਿੰਦਾ ਰਹਿ ਗਿਆ ਰਾਂਝਾ ਹੀਰ, ਰਾਂਝੇ ਹੀਰ ਨੇ ਛੱਡੀਆਂ ਲਾਟਾਂ, ਮੱਚ ਗਿਆ ਸਾਰਾ ਸਰੀਰ। ਇੱਕ ਲੱਕੜੀ ਘੂਣੇ ਦੀ ਖਾਧੀ ਕਹਿੰਦਾ ਚੱਲ ਦਿਖਾਣਾ ਚੀਰ, ਇੱਕ ਬਣਾ ਦੇ ਢੱਗ ਸਾਰਨੀ, ਇੱਕ ਬਣਾ ਦੇ ਤੀਰ, ਉਹ ਨੀਲੀ ਪਗੜੀ ਵਾਲਿਆ ਉਹ ਤੇਰਾ ਪਤਲਾ ਜਿਹਾ ਸਰੀਰ।
ਆਏ
ਨਾ ਮਾਰ ਜ਼ਾਲਮਾ ਵੇ ਪੇਕੇ ਤੱਤੜੀ ਦੇ ਦੂਰ।
ਆਏ, ਹੁਣ ਅਸਲੀ ਰੰਗ ਆਇਆ। ਦੱਸ ਦਈਏ, ਅਸੀਂ ਇਸ ਪਿੰਡ ਦੇ ਵਿੱਚ ਬੱਸ ਚੜ੍ਹਦੇ ਹੁੰਦੇ ਸੀ ਦੋਨੇ ਜਣੇ ਇਕੱਠੇ ਕਾਲਜ ਜਦੋਂ ਜਾਂਦੇ ਹੁੰਦੇ ਸੀ। ਇੱਕ ਸਾਡੇ ਮਿੱਤਰ ਹੋਰ ਆ, ਹਰਕੋਮਲ, ਹੁਣ ਬਾਹਰ ਬੈਠਾ, ਉਹਨੂੰ ਫੋਨ ਕਰ ਰਹੇ ਸੀਗੇ, ਉਹ ਫੋਨ ਉਹ ਚੱਕ ਨਹੀਂ ਰਿਹਾ, ਸੁੱਤਾ ਪਿਆ ਹੋਣਾ। ਤੇ ਬਾਈ ਤੂੰ ਦੱਸ ਕੋਈ ਉਰੇ ਦੀ ਜਿਹੜੀ ਤੈਨੂੰ ਯਾਦ ਹੋਣੀ, ਅੱਜ ਦੀ ਬੱਸ ਦੇ ਉੱਤੇ ਆਪਾਂ ਇਕੱਠੇ ਜਾਂਦੇ ਰਹੇ ਹਾਂ ਤਿੰਨੇ ਜਾਣੇ, ਇੱਕ ਅੱਧੀ ਬੱਸ ਦੀ ਯਾਦ ਦੱਸ ਜਿਹੜੀ ਦਰਸ਼ਕਾਂ ਤੱਕ ਆਪਣੀ ਜਿਹੜੀ ਯਾਦ ਹੋਣੀ ਤਿੰਨਾਂ ਦੀ ਨਾ, ਉਹ ਦੱਸ ਜਿਹੜੀ ਤੈਨੂੰ ਯਾਦ ਹੋਣੀ ਆ।
ਬਾਈ ਬੱਸ ਦੀਆਂ ਯਾਦਾਂ ਤਾਂ ਬਹੁਤ ਨੇ, ਪਰ ਕੈਮਰੇ ਮੂਹਰੇ ਦੱਸਣ ਵਾਲੀਆਂ ਨਹੀਂ ਹੈਗੀਆਂ।
ਇੱਕ ਅੱਧੀ ਦੇਖ ਲਾ, ਇੱਕ ਅੱਧੀ ਦੇਖ ਲੈ, ਜੇ ਹੈਗੀ ਦੱਸਣ ਵਾਲੀ ਵੈਸੇ ਤਾਂ।
ਨਹੀਂ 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 ਨਹੀਂ, ਜੇ ਬੱਸ ਦੀ ਉਹ ਹਾਂ।
ਦੱਸਤੀ ਤੂੰ ਹੀ ਔਖਾ ਤਾਂ ਹੀ ਔਖਾ ਹੋਣਾ,
ਮੇਰੀ ਯਾਦ ਕੋਈ ਨਹੀਂ ਹੈਗੀ, ਤੁਸੀਂ ਆਪਣੀ ਦੱਸ ਦਿਓ।
ਔਖਾ ਹੋਣਾ ਇਹ ਦੱਸਤੀ ਤਾਂ ਹੀ ਔਖਾ ਹੋਣਾ।
ਨਹੀਂ ਨਹੀਂ ਵੀਰੇ, ਕੋਈ ਨਹੀਂ, ਬੱਸਾਂ ਆਪਣਾ ਵਧੀਆ ਠੀਕ ਆ, ਪੜ੍ਹਨ ਜਾਂਦੇ ਸੀਗੇ, ਪਾਸ ਤੇ ਉਰੋਂ ਚੱਲਦੇ, ਜਿੰਨੇ ਚਿਰ ਪੜ੍ਹੇ ਆ ਵਧੀਆ ਨਜ਼ਾਰੇ ਲਏ ਆ, ਪਿੰਡ 'ਚੋਂ ਬੱਸ ਚੜ੍ਹਦੇ ਸੀ।
ਠੀਕ। ਹੂੰ ਜੀ।
ਬਾਕੀ ਆਪਣਾ ਤਾਂ ਸ਼ਹਿਰ ਅਹਿਮਦਗੜ੍ਹ ਆ, ਪਰ ਇਹ ਸਾਡੇ ਯਾਰ ਦਾ ਪਿੰਡ ਆ, ਹੁਣ ਉਹ ਬਾਹਰ ਆ, ਸਾਨੂੰ ਆਉਣਾ ਪਿਆ ਤਾਂ ਕਰਕੇ ਭਾਈ ਉਹਦੀ ਹਾਜ਼ਰੀ ਲਵਾਉਣੀ ਪੈਂਦੀ ਆ।
ਹਾਂ ਹਾਂ, ਚਲੋ ਬਿਲਕੁਲ ਵਧੀਆ ਜੀ।
ਬਾਕੀ ਹੁਣ ਤੂੰ ਇਕੱਲਾ ਆ, ਸਾਨੂੰ ਐ ਕੰਪਨੀ ਦੇਣ ਆਉਣਾ ਪਿਆ, ਅਸੀਂ ਤਾਂ ਆਇਆ ਸਪੈਸ਼ਲ।
ਤੇ ਬਾਕੀ ਇਹ ਸਾਨੂੰ ਪਿੰਡ ਬੇਗਾਨਾ ਤਾਂ ਕਦੇ ਲੱਗਿਆ ਹੀ ਨਹੀਂ, ਸਾਡਾ ਆਪਣਾ ਹੀ ਪਿੰਡ ਆ।
ਆਪਣਾ ਪਿੰਡ ਹੈ ਇਹ, ਕਦੇ ਇਸ ਪਿੰਡ 'ਚ ਸਾਨੂੰ
ਠੀਕ ਹੈ, ਸਾਡਾ ਅਸੀਂ ਇਹਦੇ ਬਿਨਾਂ ਅਧੂਰੇ ਆ, ਇਹ ਪਿੰਡ ਬਿਨਾਂ।
ਇਹ ਸੀ ਪਿੰਡ Pohir, ਜਿੱਥੇ ਗੱਲਾਂ ਬਾਤਾਂ ਹੋਈਆਂ, ਬਜ਼ੁਰਗ ਬੜੇ ਰੌਣਕੀ ਸੀਗੇ। ਹੁਣ ਵੱਧਦੇ ਹਾਂ ਅਗਲੇ ਪਿੰਡ ਵੱਲ। ਮੈਨੂੰ ਤੇ ਮੇਰੀ ਟੀਮ ਨੂੰ ਦਿਓ ਇਜਾਜ਼ਤ। ਕੈਮਰਾਮੈਨ ਇੰਦਰਜੀਤ ਦੇ ਨਾਲ ਹਾਕਮ ਸਿੰਘ ਅਹਿਮਦਗੜੀਆ, ਪਿੰਡ Pohir.